ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਭ ਸੰਗਤ ਨੂੰ ਪਤਾ ਹੈ ਕਿ ਅਸੀਂ ਜੋ ਪੰਚਾਇਤਾਂ ਹੁਣ ਨਵੀਆਂ ਬਣੀਆਂ ਨੇ, ਉਹਨਾਂ 'ਚੋਂ ਸਰਪੰਚ ਚੁਣੇ ਗਏ ਨੇ, ਸਰਬਸੰਮਤੀ ਨਾਲ ਜੋ ਸਰਪੰਚ ਚੁਣੇ ਗਏ ਨੇ, ਖਾਸ ਕਰਕੇ ਉਹਨਾਂ ਪਿੰਡਾਂ ਵਿੱਚ ਅਸੀਂ ਜ਼ਿਆਦਾ ਜਾ ਕੇ ਉੱਥੇ ਦੇ ਸਰਪੰਚਾਂ ਦੀਆਂ ਇੰਟਰਵਿਊ ਲੈਂਦੇ ਨੇ। ਇਸੇ ਤਰ੍ਹਾਂ ਕੋਕੋਵਾਲ ਗੁੱਜਰਾਂ ਜੋ ਅੱਜ ਅਸੀਂ ਆਏ ਹਾਂ, ਇੱਥੇ ਫੌਜੀ ਸਾਹਿਬ, ਜਿਨ੍ਹਾਂ ਨੂੰ ਕਿ ਸਾਰੇ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ, ਕਿਉਂਕਿ ਉਹਨਾਂ ਨੂੰ ਇਮਾਨਦਾਰ ਤੇ ਬਹੁਤ ਹੀ ਇਮਾਨਦਾਰ ਤੇ ਮਿਹਨਤੀ ਸ਼ਖਸੀਅਤ ਨੇ। ਅੱਜ ਅਸੀਂ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ ਤੇ ਉਹਨਾਂ ਨਾਲ ਗੱਲਾਂ ਕਰਾਂਗੇ, ਜਿਵੇਂ ਕਿ ਅੱਜ ਸਮੇਂ ਦੀ ਸਰਕਾਰ ਚੱਲ ਰਹੀ ਆ ਉਹਦੇ ਬਾਰੇ ਤੇ ਪਿੰਡ ਦਾ ਜੋ ਵਿਕਾਸ ਹੈ ਇਹਨਾਂ ਦਾ ਵੀ ਉਹ ਕਿੱਦਾਂ ਆ, ਤੇ ਇੱਕ ਖਾਸ ਜੋ ਹਰ ਅਸੀਂ ਵੀਡੀਓ ਦੇ ਵਿੱਚ ਕਰਦੇ ਹਾਂ ਗੱਲ ਨਸ਼ੇ ਬਾਰੇ। ਫੌਜੀ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ, ਤੇ ਦੂਜੇ ਨੰਬਰ 'ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਇਸ ਪਿੰਡ ਦੇ ਤੁਹਾਨੂੰ ਬੜੀ ਸਹਿਮਤੀ ਨਾਲ ਸਾਰਿਆਂ ਨੇ ਇਮਾਨਦਾਰੀ ਤੇ ਤੁਹਾਡੀ ਦੇਖ ਕੇ ਤੇ ਕਾਬਲੀਅਤ ਦੇਖ ਕੇ ਤੁਹਾਨੂੰ ਸਰਪੰਚ ਚੁਣਿਆ। ਤੁਹਾਡਾ ਬਹੁਤ ਬਹੁਤ ਜਿੱਦਾਂ ਕਹਿੰਦੇ ਆ ਜੀ ਧੰਨਵਾਦ ਟਾਈਮ ਦੇਣ ਲਈ ਤੇ ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ।
ਧੰਨਵਾਦ ਧਰਮਪ੍ਰੀਤ ਭਾਜੀ ਬਹੁਤ ਬਹੁਤ। ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਦੀ ਦਾਤ ਬਖਸ਼ਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਨਾਲ ਹੀ ਮੈਂ ਸਭ ਤੋਂ ਪਹਿਲਾਂ ਤਾਂ ਜੀ ਆਪਣੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਬੜਾ ਮਾਣ ਬਖਸ਼ਿਆ। ਤੇ ਅਸੀਂ ਕਹਿੰਦੇ ਹਾਂ ਵੀ ਸਰਪੰਚੀ ਪੈਂਚੀ ਦੀ ਚੋਣ ਜਦੋਂ ਬੰਦਾ ਲੜਦਾ ਹੈ, ਬਹੁਤ ਔਖਾ ਹੋ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਤੇ ਫਿਰ ਵੀ ਚਲੋ ਲੋਕੀ ਲੜਦੇ ਨੇ ਇਲੈਕਸ਼ਨ। ਚਲੋ ਮੇਰੇ ਵੱਲੋਂ ਸਾਰੇ ਬਣਿਆ ਸਰਪੰਚਾਂ ਪੈਂਚਾਂ ਨੂੰ ਇੱਕ ਵਾਰ ਸਭ ਨੂੰ ਬਹੁਤ ਬਹੁਤ ਵਧਾਈ। ਤੇ ਨਾਲ ਹੀ ਮੈਂ ਆਪਣੇ ਪਿੰਡ ਦਾ ਬੜਾ ਸ਼ੁਕਰਗੁਜ਼ਾਰ ਹਾਂ, ਮੈਂ ਇਹਨਾਂ ਦਾ ਕਦੇ ਰਿਣ ਦੇ ਨਹੀਂ ਸਕਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ।
ਠੀਕ ਹੈ ਜੀ।
ਤੇ ਬਾਕੀ ਇਹ ਗੱਲ ਰਹੀ ਬਾਈ ਵਿਕਾਸ ਦੀ, ਕੰਮ ਤਾਂ ਪਹਿਲਾਂ ਵੀ ਚਲੋ ਹੁੰਦੇ ਹੈਗੇ।
ਬਿਲਕੁਲ ਜੀ, ਬਿਲਕੁਲ, ਪਹਿਲਾਂ ਵੀ ਹੁੰਦੇ।
ਹਾਂ, ਤੇ ਹੁਣ ਵੀ ਕੰਮ ਹੋਣੇ ਹੈਗੇ।
ਬਿਲਕੁਲ ਜੀ, ਬਿਲਕੁਲ।
ਤੇ ਸਾਡੇ ਜੇ ਅਗਰ ਮੈਂ ਆਪਣੀ ਕੌਂਸਟੀਚੁਐਂਸੀ ਦੀ ਗੱਲ ਕਰਾਂ ਤਾਂ ਚਲੋ ਪਿੰਡ ਦੀ ਗੱਲ ਆਪਾਂ ਬਾਅਦ ਚ ਕਰ ਲੈਂਦੇ ਹਾਂ।
ਹਾਂਜੀ।
ਮੈਂ ਆਪਣੀ ਕੌਂਸਟੀਚੁਐਂਸੀ ਦੀ ਗੱਲ ਕਰਦਾ ਹਾਂ ਤਾਂ ਸਾਡੇ ਇਲਾਕੇ ਵਾਸਤੇ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਹੈ ਕਿ ਸਾਡੀ ਗੜ੍ਹਸ਼ੰਕਰ ਕੌਂਸਟੀਚੁਐਂਸੀ ਵਿੱਚੋਂ ਕਿਸੇ ਐਮਐਲਏ ਨੂੰ ਮਿਨਿਸਟਰ ਬਣਾਇਆ ਗਿਆ ਹੈ।
ਹਾਂਜੀ।
ਇਹ ਇਕੱਲੇ ਜੈ ਕਿਸ਼ਨ ਸਿੰਘ ਰੌੜੀ ਜੀ ਵਾਸਤੇ ਵਧਾਈ ਵਾਲੀ ਗੱਲ ਨਹੀਂ ਹੈ, ਸਾਡੇ ਪੂਰੇ ਇਲਾਕੇ ਵਾਸਤੇ ਬਹੁਤ ਵਧਾਈ ਦੀ ਗੱਲ ਹੈ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸਾਡੇ ਇਲਾਕੇ ਨੂੰ ਇੰਨਾ ਬੜਾ ਮਾਣ ਬਖਸ਼ਿਆ ਕਿ ਸਾਡੇ ਇਲਾਕੇ ਤੋਂ ਇਹਨਾਂ ਨੂੰ ਐਮਐਲਏ ਹੋਣ ਦੇ ਬਾਵਜੂਦ ਡਿਪਟੀ ਸਪੀਕਰ ਬਣਾਇਆ।
ਹਾਂਜੀ।
ਬਾਕੀ ਰਹੀ ਗੱਲ ਇਮਾਨਦਾਰੀ ਦੀ, ਜੇ ਰੌੜੀ ਸਾਹਿਬ ਨੂੰ ਇੰਨਾ ਬੜਾ ਅਹੁਦਾ ਦਿੱਤਾ ਹੈ ਸਰਕਾਰ ਨੇ ਤਾਂ ਇਹਨਾਂ ਦੀ ਮਿਹਨਤ ਔਰ ਕਾਬਲੀਅਤ ਕਰਕੇ ਦਿੱਤਾ ਜੀ।
ਹਾਂਜੀ।
ਇਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਚਾਹੇ ਇਹਨਾਂ ਦੇ ਆਪਣੇ ਦੋ ਇਲੈਕਸ਼ਨ ਹੋਣ, ਬਾਕੀ ਜਿਹੜਾ ਹੁਣ ਪਿੱਛੇ ਐਮਪੀ ਇਲੈਕਸ਼ਨ ਹੋਇਆ ਜੀ, ਤੇ ਸਾਡੀ ਗੜ੍ਹਸ਼ੰਕਰ ਕੌਂਸਟੀਚੁਐਂਸੀ ਚੋਂ ਆਪਣੇ ਐਮਪੀ ਕੰਗ ਸਾਹਿਬ 12,000 ਦੀ ਲੀਡ ਤੋਂ ਉੱਥੋਂ ਗਏ ਹੈ।
ਹਾਂਜੀ। ਹਾਂਜੀ। ਹਾਂਜੀ।
ਉਹੀ 12,000 ਦੀ ਲੀਡ ਤੋਂ ਇਹ ਜਿੱਤੇ ਨੇ।
ਹਾਂਜੀ।
ਉਹਦੇ ਵਿੱਚ ਰੌੜੀ ਸਾਹਿਬ ਦਾ ਬਹੁਤ ਬੜਾ ਰੋਲ ਰਿਹਾ।
ਠੀਕ।
ਇਸੇ ਚੱਕਰ ਵਿੱਚ ਭਗਵੰਤ ਮਾਨ ਸਾਡੇ ਬਹੁਤ ਮਾਣਯੋਗ ਸਾਡੇ ਇਮਾਨਦਾਰ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਬਹੁਤ ਮਾਣ ਬਖਸ਼ਿਆ ਤੇ ਇਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਉਹ।
ਹਾਂਜੀ।
ਤੇ ਫਿਰ ਆਪਾਂ ਹੁਣ ਆਏ ਨੇ ਭਾਜੀ ਆਪਣੇ ਪਿੰਡ ਵੱਲ ਜੀ।
ਹਾਂਜੀ।
ਪਿੰਡ 'ਚ ਸਾਡੇ ਕਾਫੀ ਕੰਮ ਹੋਣੇ ਵਾਲੇ ਹੈ। ਪਹਿਲੇ ਵੀ ਚਲੋ ਜਿਹੜੀ ਪਹਿਲੇ ਪੰਚਾਇਤ ਸੀਗੀ ਉਹਨੇ ਵੀ ਕਰਾਈ, ਉਹਨੇ ਬਹੁਤ ਆਪਣੇ ਵੱਲੋਂ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ ਹੈ।
ਠੀਕ ਹੈ ਜੀ। ਉਹਨੇ ਵੀ ਕਰਾਇਆ ਜੀ। ਬਿਲਕੁਲ ਬਿਲਕੁਲ।
ਚਲੋ ਫਿਰ ਵੀ ਭਾਜੀ ਕੁਛ ਕੰਮ ਰਹਿ ਜਾਂਦੇ ਹੈਗੇ, ਜ਼ਰੂਰੀ ਨਹੀਂ ਕਿ ਸਾਤੋਂ ਹੀ ਸਾਰੇ ਕੰਮ ਸਾਤੋਂ ਹੋ ਜਾਣੇ ਹੈ, ਫਿਰ ਵੀ ਕੁਛ ਨਾ ਕੁਛ ਕਮੀਆਂ ਰਹਿ ਜਾਂਦੀਆਂ ਜੀ ਕੰਮ 'ਚ।
ਹਾਂਜੀ ਹਾਂਜੀ ਹਾਂਜੀ। ਰਹੇ
ਪਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰਾਈਏ।
ਹਾਂਜੀ ਹਾਂਜੀ
ਅਤੇ ਸਾਨੂੰ ਰੋੜੀ ਸਾਹਿਬ 'ਤੇ ਬੜੀ ਉਮੀਦ ਹੈ, ਆਸ ਅਤੇ ਉਮੀਦ ਬਹੁਤ ਜ਼ਿਆਦਾ ਹੈ ਔਰ ਉਹ ਸਾਡੀ ਗੱਲ ਸੁਣਦੇ ਵੀ ਹੈਗੇ ਜੀ।
ਹਾਂਜੀ ਹਾਂਜੀ
ਮੈਂ ਕਈ ਵਾਰ ਹੁਣ ਉਹਨਾਂ ਕੋਲ ਗਿਆ ਸਰਪੰਚ ਬਣਨ ਤੋਂ ਬਾਅਦ ਵੀ, ਉਹਨੇ ਮੈਨੂੰ ਬਹੁਤ ਆਸ਼ਵਾਸਨ ਦਿੱਤਾ ਹੈ ਕਿ ਤੁਹਾਡੇ ਜਿਹੜੇ ਵੀ ਕੰਮ ਹੈ ਪਹਿਲ ਦੇ ਆਧਾਰ 'ਤੇ ਕਰਾਂਗੇ।
ਹਾਂਜੀ। ਅੱਛਾ ਜੀ।
ਔਰ ਜਦੋਂ ਸਾਡੇ ਇੱਥੇ ਆਏ ਵੀ ਹੈਗੇ ਆ, ਘਰੇ ਫੰਕਸ਼ਨ ਸੀਗਾ ਸਰਪੰਚ ਬਣਨ ਤੋਂ ਬਾਅਦ, ਮੈਂ ਤਾਂ ਰੋੜੀ ਸਾਹਿਬ ਨੂੰ ਕੁਛ ਕਿਹਾ ਹੀ ਨਹੀਂ ਜੀ।
ਹਾਂਜੀ ਹਾਂਜੀ
ਮੈਂ ਕਿਹਾ ਜੀ ਚਲੋ, ਕਹਿੰਦੇ ਵੀ ਕੰਮ ਦੱਸੋ, ਮੈਂ ਸਾਡਾ ਕੋਈ ਨਹੀਂ, ਜਿਹੜੇ ਕੰਮ ਅਸੀਂ ਕਰਾ ਲਾਂਗੇ ਜੀ।
ਹਾਂਜੀ
ਉਹਨਾਂ ਨੇ ਆਉਂਦੇ ਹੀ ਪਹਿਲਾਂ ਹੀ ਇਹ ਗੱਲ ਕਹੀ ਵੀ ਤੁਹਾਡੀ ਰੋਡ ਦੀ ਬਹੁਤ ਮਾੜੀ ਹਾਲਤ ਹੈਗੀ, ਇਹ ਪਿਛਲੇ ਕਈ ਸਾਲਾਂ ਤੋਂ ਬਣਿਆ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਅਤੇ ਚਾਹੇ ਕਿਸੇ ਦੀ ਵੀ ਚਲੋ ਗੱਲ ਕਰ ਲਈਏ, ਅਤੇ ਰੋੜੀ ਸਾਹਿਬ ਕਹਿੰਦੇ ਵੀ ਮੈਂ ਇਹ ਰੋਡ ਮਨਜ਼ੂਰ ਕਰਕੇ ਆਇਆ ਤੇਰੇ ਘਰੇ ਇੱਥੇ ਅੱਜ।
ਹਾਂਜੀ।
ਅਤੇ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਪਿੰਡ ਦੀ ਵਾਸਤੇ ਬਹੁਤ ਬੜੀ ਗੱਲ ਹੋ ਗਈ ਜੀ ਕਿ ਬਿਨਾਂ ਕਹੇ ਹੀ ਉਹਨੇ ਸਾਡੀ ਇਹ ਬੇਨਤੀ ਕਬੂਲ ਕੀਤੀ ਹੈ।
ਠੀਕ ਹੈ ਜੀ। ਹਾਂਜੀ। ਬਿਲਕੁਲ ਜੀ, ਬਿਲਕੁਲ।
ਫਿਰ ਰਹੀ ਬਾਕੀ ਗੱਲ ਬਈ ਪੰਚਾਇਤ ਦੀ, ਫਿਰ ਰੋੜੀ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਦੁਬਾਰਾ ਕਿ ਮੈਂ ਤੁਹਾਨੂੰ 10 ਲੱਖ ਰੁਪਇਆ ਹੋਰ ਦੇਵਾਂਗਾ ਜੀ ਇਸ ਰੋਡ ਤੋਂ ਇਲਾਵਾ ਕੋਕੋਵਾਲ ਗੁੱਜਰਾਂ ਵਾਸਤੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
5 ਲੱਖ ਕਹਿੰਦੇ ਸੀ ਵੀ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੇ ਕਿਹਾ ਹੋਇਆ ਵੀ ਜਿੱਥੇ ਸਰਬਸੰਮਤੀ ਨਾਲ ਪੰਚਾਇਤ ਬਣੂਗੀ ਅਸੀਂ 5 ਲੱਖ ਰੁਪਇਆ ਉਹਨਾਂ ਨੂੰ ਦੇਵਾਂਗੇ।
ਹਾਂਜੀ
ਅਤੇ ਫਿਰ ਰੋੜੀ ਸਾਹਿਬ ਨੇ ਕਿਹਾ ਵੀ 5 ਲੱਖ ਉਹ ਨਹੀਂ ਤਾਂ ਦੇਣਾ ਦੇਣਾ ਹੈ, ਮੈਂ ਆਪਣੇ ਕੋਲੋਂ ਵੀ 5 ਲੱਖ ਤੁਹਾਨੂੰ ਦੇਵਾਂਗਾ।
ਹਾਂਜੀ ਹਾਂਜੀ।
ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਜੀ ਇਹ, ਅਤੇ ਸਾਨੂੰ ਬਹੁਤ ਮਾਣ ਹੈ ਆਪਣੇ ਰੋੜੀ ਸਾਹਿਬ 'ਤੇ ਵੀ, ਅਤੇ ਅਸੀਂ ਵੀ ਉਹਨਾਂ ਨਾਲ ਦਿਲੋਂ ਉਹਦੀ ਇੱਜ਼ਤ ਕਰਦੇ ਹਾਂ ਜੀ।
ਬਿਲਕੁਲ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਸਰਪੰਚ ਸਾਹਿਬ, ਜਿੱਦਾਂ ਹੁਣ ਕਿ ਰੋੜੀ ਸਾਹਿਬ ਨੇ ਬਹੁਤ ਹੀ ਤੁਸੀਂ ਦੱਸਿਆ ਕਿ ਰੋਡ ਪਾਸ ਕੀਤਾ, ਸਾਡੇ ਘਰੇ ਆਏ ਹੈ ਨਾ, ਬਹੁਤ ਜਾਣੀ ਐਫਰਟ ਕਰ ਰਹੇ ਨੇ ਉਹ, ਹਰੇਕ ਪਿੰਡ ਵਿੱਚ ਇੱਦਾਂ ਹੀ ਕਰ ਰਹੇ ਨੇ, ਜਿਹੜੇ ਪਿੰਡ ਵਿੱਚ ਵੀ ਜਾਈਏ ਇਹਨੂੰ ਬਹੁਤ ਉਹ ਜਾਣੀ ਹਰੇਕ ਪਿੰਡ ਕਹਿ ਰਿਹਾ ਕਿ ਸਾਡੇ ਲਈ ਰੋੜੀ ਸਾਹਿਬ ਨੇ ਬਹੁਤ ਕੰਮ ਕੀਤੇ ਨੇ, ਹੈ ਨਾ। ਸਰਪੰਚ ਸਾਹਿਬ, ਇੱਥੇ ਨਾ ਕਈ ਕਮੈਂਟ ਕਰਨ ਲੱਗ ਜਾਂਦੇ ਨੇ ਕੋਈ ਹੈ ਨਾ, ਆਪਾਂ ਪ੍ਰਚਾਰ ਕਰਦੇ ਉਹਨਾਂ ਦਾ, ਇਹ ਕਰਦੇ। ਤੇ ਸਰਪੰਚ ਸਾਹਿਬ, ਜੇ ਕੋਈ ਵੀ ਪਾਰਟੀ ਦਾ ਬੰਦਾ ਹੋਵੇ, ਜਿਹੜਾ ਬੰਦਾ ਕੰਮ ਕਰੂਗਾ ਆਪਾਂ ਉਹਦੀ ਸ਼ਲਾਘਾ ਜੋ ਕਰੂੰਗੇ, ਉਸ 'ਤੇ ਪਾਰਟੀ ਮੈਟਰ ਨਹੀਂ ਕਰਦੀ, ਬੰਦਾ ਮੈਟਰ ਕਰਦਾ। ਹੁਣ ਭਗਵੰਤ ਮਾਨ ਸਿੰਘ ਜੀ ਜੋ ਉਹਨਾਂ ਨੇ ਕਿਹਾ ਕੀਤਾ, ਸਾਰੇ ਕੰਮ ਇੱਕੋ ਵਾਰ ਨਹੀਂ ਹੋ ਜਾਂਦੇ, ਚਲੋ ਥੋੜ੍ਹੇ ਬਹੁਤੇ ਕੰਮ ਰਹਿ ਜਾਂਦੇ ਆ, ਠੀਕ ਹੈ ਜੀ। ਅਤੇ ਹੁਣ ਜੇ ਰੋੜੀ ਸਾਹਿਬ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ, ਜੇ ਇਹਨਾਂ ਦੀ ਜਗ੍ਹਾ ਕੋਈ ਹੋਰ ਹੁੰਦੀ ਪਾਰਟੀ ਦਾ, ਇਹ ਕਿਸੇ ਹੋਰ ਪਾਰਟੀ 'ਚ ਹੁੰਦੇ ਤਾਂ ਅਸੀਂ ਫਿਰ ਅਸੀਂ ਨਹੀਂ ਵੀ ਕਹਿਣਾ ਸੀ ਬਹੁਤ ਵਧੀਆ ਕੰਮ ਕਰ ਰਹੇ ਨੇ। ਜਿਹੜਾ ਬੰਦਾ ਵਧੀਆ ਕੰਮ ਕਰ ਰਿਹਾ ਆਪਾਂ ਉਹਨੂੰ ਵਧੀਆ ਕਹਾਂਗੇ। ਅਤੇ ਹੋਰ ਹੁਣ ਆਈਏ ਸਰਪੰਚ ਸਾਹਿਬ ਜੀ ਪਿੰਡ ਵੱਲ। ਪਿੰਡ ਵੱਲ ਤੁਹਾਡੇ ਦੱਸੋ ਕਿ ਪਿੰਡ 'ਚ ਤੁਹਾਡੇ ਜਿਹੜਾ ਆਪਾਂ ਕਹਿ ਦਈਏ ਕਿ ਮੇਜਰ ਆਪਣਾ ਪ੍ਰੋਬਲਮ ਹੁੰਦੀ ਹੈ ਕਿ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਪਹਿਲ ਦੇ ਆਧਾਰ 'ਤੇ ਮੈਂ ਪਿੰਡ ਵਿੱਚ ਪਹਿਲਾਂ ਇਹ ਚੀਜ਼ ਲੈ ਕੇ ਆਉਣੀ ਚਾਹੁੰਦਾ, ਕੋਈ ਸੁਪਨਾ ਹੁੰਦਾ ਆਪਣਾ।
ਬਿਲਕੁਲ ਬਿਲਕੁਲ।
ਹਾਂਜੀ।
ਹਾਂਜੀ ਭਾਜੀ, ਅਗਰ ਆਪਾਂ ਪਿੰਡ ਦੇ ਵਿਕਾਸ ਦੀ ਗੱਲ ਕਰੀਏ, ਸਾਡੇ ਤਿੰਨ ਚਾਰ ਕੰਮ ਬਹੁਤ ਜ਼ਰੂਰੀ ਕੰਮ ਨੇ।
ਹਾਂਜੀ।
ਇੱਕ ਤਾਂ ਸਾਡੇ ਇੱਥੋਂ ਜਿਹੜਾ ਦੋਹਾਂ ਸਾਡੀਆਂ ਬਸਤੀਆਂ ਵਾਸਤੇ ਸ਼ਮਸ਼ਾਨ ਘਾਟ ਦੀ ਹਾਲਾਤ ਬਹੁਤ ਮਾੜੀ ਹੈ ਜੀ।
ਠੀਕ ਹੈ ਜੀ।
ਸਾਡੇ ਪਿੰਡ ਦਾ ਪੂਰਾ ਪਾਣੀ ਇਸ ਗਲੀ ਨੂੰ ਜਾਂਦਾ ਹੈਗਾ।
ਅੱਛਾ ਜੀ।
ਅਤੇ ਗਲੀ ਸਾਰੀ ਟੁੱਟੀ ਹੋਈ ਆ, ਪਾਣੀ ਦੀ ਨਿਕਾਸੀ ਹੈ ਨਹੀਂ। ਜਿੰਨਾ ਵੀ ਪਾਣੀ ਪਿੰਡੋਂ ਨਿਕਲਦਾ ਹੈ ਬਾਹਰ ਡੇਲੀ ਰੂਟੀਨ ਦਾ, ਉਹ ਸਾਰਾ ਗਲੀ ਦੇ ਵਿੱਚ ਜਾਂਦਾ ਜੀ, ਉੱਥੋਂ ਟੱਪ ਨਹੀਂ ਹੁੰਦਾ ਹੈਗਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਫਿਰ ਮੈਂ ਰੋੜੀ ਸਾਹਿਬ ਨੂੰ ਬੇਨਤੀ ਕੀਤੀ ਸੀ ਇਸ ਬਾਰੇ, ਉਹਨੇ ਕਬੂਲ ਕੀਤੀ ਬੇਨਤੀ।
ਹਾਂਜੀ। ਹਾਂਜੀ।
ਅਤੇ ਇਹ ਸਾਡਾ ਫਸਟ ਪ੍ਰਾਇਓਰਟੀ ਦੇ ਆਧਾਰ 'ਤੇ ਅਸੀਂ ਇਹ ਕੰਮ ਕਰਨਾ ਚਾਹੁੰਦੇ ਹਾਂ ਜੀ, ਕਿ ਸਾਡੀ ਸ਼ਮਸ਼ਾਨ ਘਾਟ ਵਾਲਾ ਜਿਹੜਾ ਇਹ ਹੈ, ਕਿਉਂਕਿ ਸੱਚਾ ਰਸਤਾ ਤਾਂ ਇਹੀ ਹੈ ਜੀ, ਸਭ ਨੇ ਉੱਥੇ ਜਾਣਾ ਹੈਗਾ ਜੀ।
ਠੀਕ ਹੈ ਜੀ। ਬਿਲਕੁਲ ਜੀ, ਸਭ ਨੇ ਇੱਥੇ ਜਾਣਾ।
ਅਤੇ ਪਹਿਲਾਂ ਆਪਾਂ ਇਹ ਕੰਮ ਕਰਨਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਰੋਡ ਦੀ ਸਾਡੀ ਰਿਕੁਆਇਰਮੈਂਟ ਸੀਗੀ, ਇਹ ਪੂਰੀ ਕਰੇ ਦਿੱਤੀ।
ਉਹ ਪੂਰੀ ਕਰੀ ਦਿੱਤੀ।
ਉਹ ਰੋੜੀ ਸਾਹਿਬ ਨੇ ਸਾਡੀ ਉੱਦਣ ਹੀ ਪੂਰੀ ਕਰਤੀ ਸੀਗੀ, ਬਿਨਾਂ ਦੱਸਿਆ ਹੀ ਉਹਨਾਂ ਨੂੰ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਇਸ ਤੋਂ ਬਾਅਦ ਅਗਰ ਆਪਾਂ ਹੋਰ ਛੋਟੀ ਗੱਲ ਕਰ ਲਈਏ ਗਲੀਆਂ ਨਾਲੀਆਂ ਦੀ, ਚਲੋ ਇਹ ਤਾਂ ਚੱਲਦੇ ਰਹਿੰਦੇ ਕੰਮ ਹੈ ਨਾ, ਇਹ ਤਾਂ ਕਦੇ ਪੂਰੀਆਂ ਹੁੰਦੀਆਂ ਨਹੀਂ ਹੈ, ਕੋਈ ਜਿਹੜੀਆਂ ਪੁਰਾਣੀਆਂ ਟੁੱਟ ਜਾਂਦੀਆਂ ਫਿਰ ਦੁਬਾਰਾ ਤੋਂ ਬਣਾਉਣੀਆਂ ਪੈਂਦੀਆਂ।
ਚੱਲਦੇ ਰਹਿੰਦੇ ਕੰਮ। ਹਾਂਜੀ। ਫਿਰ ਤਾਂ
ਜਿਹੜੇ ਸਾਡੇ ਮੇਜਰ ਸਾਡੀਆਂ ਜ਼ਰੂਰਤਾਂ ਨੇ ਜ਼ਰੂਰੀ ਜਿਹੜੀਆਂ ਆਪਾਂ ਕਹਿੰਦੇ ਵੀ ਹੋ ਜਾਣ, ਇੱਕ ਸਾਡੀ ਇਹ ਹੋ ਗਈ ਜੀ, ਜਿੱਥੇ ਜ਼ਿਆਦਾ ਪੈਸੇ ਦੀ ਸਾਨੂੰ ਰਿਕੁਆਇਰਮੈਂਟ ਹੈਗੀ।
ਹਾਂਜੀ। ਹਾਂਜੀ।
ਦੂਜਾ ਸਾਡੇ ਪਿੰਡ ਤੋਂ ਇੱਥੋਂ ਟੋਭੇ ਤੋਂ ਤੁਸੀਂ ਵੀ ਹੁਣ ਦੇਖਿਆ ਹੋਣਾ ਆਉਂਦਿਆਂ ਨੇ, ਬਿਣਿਆਲ ਤੱਕ ਇਹ ਰੋਡ ਜਾਂਦਾ ਜੀ, ਸਾਡਾ ਲਿੰਕ ਰੋਡ ਹੈਗਾ।
ਹਾਂਜੀ।
ਮਤਲਬ ਇਹ ਫਿਲਹਾਲ ਇਹ ਕੱਚਾ ਜੀ ਭਾਜੀ।
ਹਾਂਜੀ, ਬਿਲਕੁਲ ਬਿਲਕੁਲ। ਬਹੁਤ ਜ਼ਿਆਦਾ ਖਰਾਬ ਹੈ।
ਹਾਂ, ਇਹਦੀ ਹਾਲਾਤ ਬਹੁਤ ਜ਼ਿਆਦਾ, ਉੱਥੇ ਉਹਦੇ ਅੱਗੇ ਜਾ ਕੇ ਨਾ ਖਾਈ ਬਣੀ ਹੋਈ ਹੈ।
ਹਾਂਜੀ ਹਾਂਜੀ।
ਅਤੇ ਉੱਥੇ ਸਾਡੇ ਪਿੰਡ ਦਾ ਕੋਈ ਇੱਥੇ ਸਕੂਲ ਹੈ ਨਹੀਂ ਬੜਾ, 10ਵੀਂ ਜਾਂ 12ਵੀਂ ਤੱਕ।
ਹਾਂਜੀ।
ਸਾਡੇ ਜਿਹੜਾ ਸਕੂਲ ਹੈਗੇ ਆ ਦੋਏ, ਮਜਾਰੀ ਵੀ ਅਤੇ ਕੋਕੋਵਾਲ ਵੀ, ਇਹ ਪੰਜਵੀਂ ਕਲਾਸ ਤੱਕ ਨੇ ਜੀ।
ਹਾਂਜੀ। ਠੀਕ ਹੈ ਜੀ।
ਅਤੇ ਜਿਹੜੇ ਗਰੀਬ ਲੋਕ ਨੇ ਉਹਨਾਂ ਦੇ ਬੱਚੇ ਜਾਂਦੇ ਆ।
ਹਾਂਜੀ।
ਮੰਨ ਲਓ ਕੁਛ ਲੋਕਾਂ ਕੋਲ ਪੈਸਾ ਹੁੰਦਾ ਜਦੋਂ ਮਿਹਨਤ ਜੋ ਵੀ, ਆਪਾਂ ਇਹ ਨਹੀਂ ਗੱਲ ਕਰਦੇ ਪੈਸੇ ਦੀ।
ਹਾਂਜੀ। ਹਾਂਜੀ।
ਅਤੇ ਇਹ ਜਿਹੜੇ ਬੱਚੇ ਸਾਡੇ ਹੈ, ਵਿੱਚ ਸਾਡੇ ਬੱਚੇ ਵੀ ਹੈਗੇ ਜੀ, ਸਾਡੇ ਮੁਹੱਲੇ ਦੇ ਪਿੰਡ ਦੇ ਵੀ ਸਾਰੇ ਮਜਾਰੀ ਤੱਕ ਦੇ ਬੱਚੇ ਹੈਗੇ, ਇੱਥੋਂ ਪੈਦਲ ਜਾਂਦੇ ਸਾਰੇ ਉਹ। ਉਸ ਰੋਡ ਦੀ ਹਾਲਾਤ ਬਹੁਤ ਖਸਤਾ ਹੈਗੀ।
ਠੀਕ ਹੈ ਜੀ।
ਫਿਰ ਮੈਂ ਇਹ ਸਾਨੂੰ ਉਮੀਦ ਹੈ ਇਸ ਗੱਲ ਦੀ ਰੋੜੀ ਸਾਹਿਬ 'ਤੇ ਕਿ ਸਾਡੀ ਇਹ ਵੀ ਉਹ ਮੰਗ ਜ਼ਰੂਰ ਕਬੂਲ ਕਰਨਗੇ, ਕਿਉਂਕਿ ਜਦੋਂ ਉੱਥੇ ਬੱਚਿਆਂ ਨੂੰ ਰਸਤਾ ਨਹੀਂ ਹੋਣਾ ਭਾਜੀ, ਫਿਰ ਬੱਚੇ ਜਾਊਗੇ ਕਿਸ ਤਰ੍ਹਾਂ?
ਬਿਲਕੁਲ ਜੀ, ਬਿਲਕੁਲ।
ਹੁਣ ਤਾਂ ਠੀਕ ਹੈ ਮੌਸਮ ਸਾਫ਼ ਹੈਗਾ, ਜਦੋਂ ਬਰਸਾਤਾਂ ਹੁੰਦੀਆਂ ਬੱਚੇ ਮਹੀਨਾ ਮਹੀਨਾ ਪਰ ਸਕੂਲ ਨਹੀਂ ਜਾ ਪਾਉਂਦੇ ਜੀ।
ਠੀਕ ਹੈ ਜੀ।
ਅਤੇ ਅਗਰ ਸਾਡੀ ਇਹ ਮੰਗ ਪੂਰੀ ਹੋ ਜਾਵੇ ਤਾਂ ਸਾਡੇ ਜਿੰਨੇ ਵੀ ਗਰੀਬ ਤਬਕਾ ਲੋਕ ਦੇ ਬੱਚੇ ਹੈਗੇ, ਉਹਨਾਂ ਸਾਰਿਆਂ ਵਾਸਤੇ ਬਹੁਤ ਬੜੀ ਸਹੂਲਤ ਹੋ ਜੂਗੀ ਆਉਣ ਜਾਣ ਦੀ ਜੀ।
ਹਾਂਜੀ। ਠੀਕ ਹੈ ਜੀ।
ਨਾਲੇ ਸਾਡਾ ਦੋ ਪਿੰਡਾਂ ਦਾ ਲਿੰਕ ਵਧੀਆ ਬਣ ਜੂਗਾ ਆਉਣ ਜਾਣ ਵਾਸਤੇ। ਹੁਣ ਅਗਰ ਆਪਾਂ ਬਿਨਾਂ ਜਾਂਦੇ ਹਾਂ ਤਾਂ ਸਾਨੂੰ ਉੱਥੋਂ ਝੁੰਗੀ ਵਿੱਚੋਂ ਹੋ ਕੇ ਘੁੰਮ ਕੇ ਜਾਣਾ ਪੈਂਦਾ ਹੈ।
ਠੀਕ ਹੈ ਜੀ। ਹਾਂਜੀ।
ਇੱਥੋਂ ਸਾਡੇ ਟੋਟਲੀ 5 ਮਿੰਟ ਦਾ, 2-3 ਮਿੰਟ ਦਾ ਰਸਤਾ ਹੈਗਾ।
ਠੀਕ ਹੈ ਜੀ।
ਰੋਡ 'ਤੇ ਵੀ ਉਹ ਲੋਕਾਂ ਦਾ ਆਵਾਗਮਨ ਇੱਧਰੋਂ ਵੱਧ ਜਾਣਾ ਜੀ। ਅਤੇ ਦੂਜੀ ਗੱਲ ਇਹ ਹੋ ਗਈ ਜੀ।
ਹਾਂਜੀ ਹਾਂਜੀ।
ਤੀਜੀ ਭਾਜੀ, ਅਸੀਂ ਇਹ ਗੱਲ ਕਰਦੇ ਹਾਂ ਕਿ ਸਾਡੇ ਇੱਥੇ ਟੋਭੇ 'ਤੇ ਤੁਸੀਂ ਦੇਖਿਆ ਹੋਣਾ ਆਉਂਦਿਆਂ ਹੋਏ ਨੇ, ਕਾਫੀ ਗਰਾਊਂਡ ਹੈਗਾ ਬੜਾ।
ਹਾਂਜੀ। ਹਾਂਜੀ ਹੈ।
ਅਤੇ ਕੁਛ ਪਹਿਲਾਂ ਤੋਂ ਦੋ ਚਾਰ ਸਰਾਵਾਂ ਜਿੱਦਾਂ ਬਣ ਗਈਆਂ ਹੋਈਆਂ ਹੈਗੀਆਂ, ਅਤੇ ਉਹ ਕਾਫੀ ਟਾਈਮ ਹੋ ਗਿਆ ਉਹਨਾਂ ਨੂੰ, ਉਹ ਉਹ ਡਿਸਮਿਸ ਹੋ ਗਈਆਂ ਉਹਨਾਂ, ਥੋੜ੍ਹੀਆਂ ਖਰਾਬ ਹੋ ਗਈਆਂ ਹੋਈਆਂ ਉਹ।
ਹਾਂਜੀ। ਹਾਂਜੀ। ਹਾਂਜੀ।
ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਇੱਥੇ ਇੱਕ ਵਧੀਆ ਘੱਟੋ ਘੱਟ 80 ਜਾਂ 90 ਮੀਟਰ ਦਾ ਗਰਾਊਂਡ ਬਣਾਇਆ ਜਾਵੇ, ਜੋ ਕਿ ਸਾਡੇ ਬੱਚੇ, ਸਾਡੀਆਂ ਪੀੜ੍ਹੀਆਂ ਆਉਣ ਵਾਲੀਆਂ ਇੱਥੇ ਖੇਲਣ ਔਰ ਨਸ਼ਿਆਂ ਤੋਂ ਦੂਰ ਰਹਿਣ। ਜੇ ਗਰਾਊਂਡ ਹੋਊਗਾ ਤਾਂ ਹੀ ਬੱਚੇ ਭਾਜੀ ਖੇਲੂਗੇ, ਹੈ ਨਾ।
ਤਾਂ ਹੀ ਖੇਲਣਗੇ ਬੱਚੇ।
ਬਿਨਾਂ ਗਰਾਊਂਡ ਤੋਂ ਬੱਚਾ ਘਰੇ ਹੀ ਬੈਠਾ ਹੈ। ਅੱਜ ਕੱਲ੍ਹ ਤੁਹਾਨੂੰ ਪਤਾ
ਮੋਬਾਈਲਾਂ ਤੇ ਲੱਗੇ ਭਾਜੀ ਜੀ।
ਮੋਬਾਈਲਾਂ ਤੇ ਬੱਚੇ ਲੱਗੇ ਹੋਏ ਆ।
ਵਿਗੜ ਰਿਹਾ।
ਜੇ ਬੱਚਿਆਂ ਨੂੰ ਉੱਥੇ ਜਗ੍ਹਾ ਨਹੀਂ ਹੈਗੀ ਤਾਂ ਫਿਰ ਬੱਚੇ ਘਰੇ ਹੀ ਬੈਠੇ ਆ। ਜੇ ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਕਿ ਚਲੋ ਤੁਸੀਂ ਖੇਲ ਕੂਦ ਕਰ ਲਓ, ਉਹ ਕਹਿੰਦੇ ਵੀ ਸਾਡੇ ਗਰਾਊਂਡ ਹੈ ਨਹੀਂ, ਜਾਈਏ ਕਿੱਥੇ ਨੂੰ ਜੀ। ਬਾਕੀ ਇਹ ਜਿਹੜੀ ਸਾਡੀ ਮੇਨ ਰਿਕੁਆਇਰਮੈਂਟ ਹੈ ਗਰਾਊਂਡ ਦੀ, ਜੇ ਮਤਲਬ ਸਰਕਾਰ ਚਾਹਵੇ ਤਾਂ ਇਹਨਾਂ ਵਾਸਤੇ ਕੁਝ ਵੀ ਗੱਲ ਨਹੀਂ ਹੈਗੀ। ਇਹ ਸਾਡੀ ਇਹ ਜਿਹੜੀ ਮੇਨ ਮੰਗ ਹੈ, ਇਹਨਾਂ ਵਿੱਚੋਂ ਮੇਰੀ ਇੱਕ ਇਹ ਵੀ ਮੰਗ ਹੈ ਕਿ ਸਾਡਾ ਇਹ ਗਰਾਊਂਡ ਨੂੰ ਇਹਨੂੰ ਕਿਸ ਤਰ੍ਹਾਂ ਵੀ ਕਰਕੇ, ਚਾਹੇ ਕਾਫੀ ਮਤਲਬ ਪੈਸਾ ਲੱਗਣਾ, ਮਿੱਟੀ ਮੁੱਟੀ ਪਾਣੀ ਪਾਣੀ ਭਰਦਾ।
ਬਿਲਕੁਲ ਬਿਲਕੁਲ ਜੀ, ਸਰਕਾਰ ਲਈ ਤਾਂ ਕੋਈ ਚੀਜ਼ ਨਹੀਂ।
ਇੱਕ ਸਾਡਾ ਨਾਲ ਛੱਪੜ ਹੈਗਾ ਜੀ, ਉਹਦੀ ਵੀ ਸਾਨੂੰ ਚਾਰਾਂ ਪਾਸੇ ਰਿਪੇਅਰ ਕਰਨੀ ਪੈਣੀ ਹੈ।
ਠੀਕ ਹੈ ਜੀ।
ਉਹ ਛੱਪੜ ਦੀ ਰਿਪੇਅਰ ਹੋਣ ਤੇ ਬਾਅਦ ਫਿਰ ਸਾਡਾ ਗਰਾਊਂਡ ਤਿਆਰ ਹੋਣਾ ਜੀ ਇਹ।
ਠੀਕ ਹੈ ਜੀ।
ਤੇ ਇਹ ਸਾਡੀਆਂ ਤਿੰਨ ਚਾਰ ਮੰਗਾਂ ਜਿਹੜੀਆਂ, ਇੱਕ ਸਾਡੀ ਉਹ ਤੋਂ ਬਾਅਦ ਜਿਹੜੀ ਚੌਥੀ ਜ਼ਰੂਰੀ ਬੜੀ ਮੰਗ ਸਾਡੀ ਕਿ ਸਾਡੇ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ।
12ਵੀਂ ਤੱਕ ਕੀਤੇ ਜਾਵੇ।
ਹਾਂਜੀ, 12ਵੀਂ ਤੱਕ ਕਰਨ ਜਾਂ ਫਿਲਹਾਲ 8ਵੀਂ ਜਾਂ 10ਵੀਂ ਤੱਕ ਹੀ ਕਰ ਦੇਣ।
ਠੀਕ ਹੈ ਜੀ।
ਕਿਉਂਕਿ
ਇਸ ਟਾਈਮ ਕਿੰਨਵੀਂ ਤੱਕ ਹੈ ਸਰ?
ਇਸ ਟਾਈਮ ਸਰ ਪੰਜਵੀਂ ਤੱਕ ਹੈ ਜੀ ਸਾਡਾ ਸਰਕਾਰੀ ਸਕੂਲ, ਇੱਥੇ ਟੋਭੇ ਦੇ ਉੱਪਰ ਹੈਗਾ ਜੀ।
ਠੀਕ ਹੈ, ਠੀਕ ਹੈ ਜੀ।
ਤੇ ਅਗਰ ਅਸੀਂ ਕਹਿੰਦੇ ਹਾਂ ਵੀ ਸਰਕਾਰ ਸਾਡੀ ਇਹ ਬੇਨਤੀ ਸਵੀਕਾਰ ਕਰੇ, ਸਾਡੇ ਡਿਪਟੀ ਸਪੀਕਰ ਰੋੜੀ ਸਾਹਿਬ, ਕਿ ਇਸ ਸਕੂਲ ਨੂੰ ਥੋੜ੍ਹਾ ਅਪਗ੍ਰੇਡ ਕੀਤਾ ਜਾਵੇ। ਬਿਲਡਿੰਗ ਦੀ ਹੁੰਦੀ ਰਿਕੁਆਇਰਮੈਂਟ ਭਾਜੀ, ਬਿਲਡਿੰਗ ਸਾਡੇ ਕੋਲ ਹੈਗੀ ਜੀ।
ਬਿਲਡਿੰਗ ਹੈਗੀ ਹੈ।
ਹਾਂ, ਬਿਲਡਿੰਗ ਸਾਡੇ ਕੋਲ ਹੈਗੀ ਸਕੂਲ 'ਚ।
ਬਸ ਮਨਜ਼ੂਰੀ ਚਾਹੀਦੀ ਹੈ।
ਹਾਂ, ਸਿਰਫ ਮਨਜ਼ੂਰੀ ਚਾਹੀਦੀ ਹੈ ਔਰ ਗਵਰਨਮੈਂਟ ਮਨਜ਼ੂਰ ਕਰਦੇ ਤਾਂ ਸਾਡੇ ਜਿਹੜੇ ਬੱਚੇ ਮੰਨ ਲਓ ਬਿਨਾਂ ਜਾਂਦੇ ਹੈ, ਤਾਂ ਉਹ ਜੇ 8ਵੀਂ ਤੱਕ ਵੀ ਹੋ ਜਾਵੇ ਤਾਂ ਵੀ 3 ਸਾਲ ਉਹ ਪਿੰਡ ਤੋਂ ਰਹਿ ਕੇ ਆਪਣੀ ਪੜ੍ਹਾਈ ਕਰ ਸਕਦੇ ਹੈ ਜੀ।
ਠੀਕ ਹੈ ਜੀ।
ਇਹ ਚਾਰ ਮੰਗਾਂ ਜਿਹੜੀਆਂ ਸਾਡੀਆਂ ਪਹਿਲ ਦੇ ਆਧਾਰ ਤੇ ਔਰ ਅਸੀਂ ਬੇਨਤੀ ਕਰਦੇ ਹਾਂ। ਬਾਕੀ ਜਿਹੜਾ ਵੀ ਵੀਰ ਸੱਜਣ ਸੁਣਦਾ ਹੈ ਜਾਂ ਸਰਕਾਰ ਜੋ ਵੀ ਸਾਡੀ ਬੇਨਤੀ, ਅਸੀਂ ਕਹਿੰਦੇ ਵੀ ਕਬੂਲ ਕਰੇ ਸਾਡੀ ਬੇਨਤੀ ਨੂੰ, ਸਾਡੀਆਂ ਚਾਰੇ ਮੰਗਾਂ ਤੇ ਜ਼ੋਰ ਦਿੱਤਾ ਜਾਵੇ ਜੀ।
ਜੀ, ਤੇ ਅਸੀਂ ਵੀ ਤੁਹਾਡੇ ਵੱਲੋਂ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਜੋ ਸਾਡੇ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਇਹਨਾਂ ਦੀਆਂ ਇਹ ਮੁੱਖ ਚਾਰ ਮੰਗਾਂ, ਇਹ ਕਿਉਂਕਿ ਇਹ ਚਾਰ ਮੰਗਾਂ ਇਸ ਤਰ੍ਹਾਂ ਦੀਆਂ ਨੇ ਕਿ ਇਹਨਾਂ ਬਿਨਾਂ ਗੁਜ਼ਾਰਾ ਨਹੀਂ ਹੈ। ਠੀਕ ਹੈ, ਜੇ ਜਾਣੀ ਕਹਿ ਦਈਏ ਕਿ ਇਹ ਬਿਨਾਂ ਗੁਜ਼ਾਰੇ ਤੋਂ ਆ, ਇਹਨਾਂ ਬਿਨਾਂ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ, ਬੱਚਿਆਂ ਦਾ ਫਿਊਚਰ ਖਰਾਬ ਹੁੰਦਾ ਤੇ ਇਹ ਕਰਨਾ ਪੈਣਾ ਜਿਸ ਤਰ੍ਹਾਂ ਮਰਜ਼ੀ। ਡਿਪਟੀ ਸਪੀਕਰ ਸਾਹਿਬ ਦੇ ਅੱਗੇ ਅਰਜ਼ ਹੈ, ਸਾਡੀ ਵੀ ਹੱਥ ਜੋੜ ਕੇ ਅਰਜ਼ ਹੈ ਕਿ ਪਲੀਜ਼ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਜਿਹੜਾ ਬੱਚਿਆਂ ਨੂੰ ਸਕੂਲ ਤੋਂ ਪ੍ਰੋਬਲਮ ਹੁੰਦੀ ਹੈ ਤੇ ਪੜ੍ਹਾਈ ਤੋਂ ਦੇ ਪਿੱਛੇ ਰਹਿੰਦੀ ਹੈ ਤੇ ਗੇਮਾਂ ਵਿੱਚ ਵੀ ਨਹੀਂ ਜਾ ਪਾ ਰਹੇ। ਹੁਣ ਹਰਿਆਣੇ ਦੇ ਵਿੱਚ ਦੇਖੋ ਕੁੜੀਆਂ ਕਿੰਨੇ ਅੱਗੇ ਜਾ ਰਹੀਆਂ ਨੇ, ਬਿਲਕੁਲ ਜਾ ਰਹੀਆਂ ਨੇ। ਤੇ ਆਪਾਂ ਨੂੰ ਜਿੰਮ ਵੀ ਜਿਹੜੀ ਚਾਹੀਦੀ ਹੈ ਸਰ, ਕੁੜੀਆਂ ਆਪਾਂ ਕੀ ਕਰਦੇ ਹਾਂ, ਮੁੰਡਿਆਂ ਦੀ ਜਿੰਮ ਮੰਗਦੇ ਹਾਂ, ਸਾਨੂੰ ਕੁੜੀਆਂ ਦੀ ਜਿੰਮ ਨਾਲ ਮੰਗਣੀ ਚਾਹੀਦੀ ਹੈ ਸਰਪੰਚ ਸਾਹਿਬ ਜੀ, ਕਿਉਂਕਿ ਦੇਖੋ ਆਪਾਂ ਕੁੜੀਆਂ ਨੂੰ ਮੁੰਡਿਆਂ ਦਾ ਬਰਾਬਰ ਕਹਿੰਦੇ ਹਾਂ, ਇਹ ਸਿਰਫ ਕਹਿੰਦੇ ਹੀ ਆ।
ਬਿਲਕੁਲ ਬਿਲਕੁਲ। ਹਾਂਜੀ ਭਾਜੀ, ਅਸੀਂ ਜੋ ਕਹਿ ਤਾਂ ਬਹੁਤ ਕੁਝ ਹੋ ਜਾਂਦਾ, ਪਰ ਅਸੀਂ ਮੰਨਦੇ ਨਹੀਂ ਹੈਗੇ।
ਹਾਂ, ਉਹੀ ਗੱਲ ਕਹਿੰਦੇ ਹਾਂ ਅਸੀਂ।
ਹੁਣ ਮੈਂ ਵੀ ਇਹ ਤੁਹਾਡੀ ਗੱਲ ਦੀ ਗੱਲ ਕਰਦਾ ਜੀ, ਕੁੜੀਆਂ ਨੂੰ ਹੁਣ ਅਸੀਂ ਬੱਚਿਆਂ ਨੂੰ ਤਾਂ ਕਹਿੰਦੇ ਮੁੰਡਾ ਹੋਵੇ ਕਿ ਚੱਲ ਤੂੰ ਚੱਲ ਜਾ ਖੇਲਣ ਚੱਲ ਜਾ, ਔਰ ਗਰਾਊਂਡ ਨਹੀਂ ਤਾਂ ਮਤਲਬ ਕਿਤੇ ਹੋਰ ਪਾਸੇ ਚਲਾ ਜਾ। ਕੁੜੀ ਨੂੰ ਅਸੀਂ ਕਹਿੰਦੇ ਵੀ ਨਹੀਂ, ਗੇਟ ਤੋਂ ਬਾਹਰ ਨਹੀਂ ਜਾਣਾ। ਅਗਰ ਸਾਡੇ ਕੋਲ ਸੁੱਖ ਸੁਵਿਧਾਵਾਂ ਹੋਣਗੀਆਂ, ਚਾਹੇ ਜਿੰਮ ਦੀ ਗੱਲ ਕਰ ਲਓ, ਚਾਹੇ ਗਰਾਊਂਡ ਦੀ ਗੱਲ ਕਰ ਲਓ, ਹਾਂਜੀ, ਤਾਂ ਫਿਰ ਸਾਡੇ ਬੱਚੇ ਆਟੋਮੈਟਿਕ ਹੀ ਇੱਕ ਇੱਕ ਪਹਿਲ ਕਰੂਗਾ, ਉਹਨੂੰ ਦੇਖ ਕੇ ਦੂਜਾ ਆਊਗਾ, ਫਿਰ ਤੀਜਾ ਆਊਗਾ, ਫਿਰ ਕਈ ਇਹਦੀ ਤਾਦਾਦ ਬਹੁਤ ਜ਼ਿਆਦਾ ਵੱਧ ਜਾਣੀ ਹੈ ਜੀ।
ਓਪਨ ਜਿਮ ਦੇ ਦੇਣ ਬਸ। ਸਾਨੂੰ ਬਿਲਕੁਲ ਜੀ, ਸਾਨੂੰ ਕੁੜੀਆਂ 'ਚ ਵੀ ਟੈਲੈਂਟ ਦਿਖੂਗਾ। ਹੁਣ ਦੇਖਣ ਵਾਲਾ ਜਾਵੇ, ਇੰਡੀਆ ਦੀ ਜਿਹੜੀ ਕ੍ਰਿਕਟ ਟੀਮ ਦੀ ਕੈਪਟਨ ਆ, ਉਹ ਸਾਡੇ ਪੰਜਾਬ ਦੀ ਹਰਮਨਪ੍ਰੀਤ ਕੌਰ ਹੈ, ਦੇਖਿਆ ਜਾਵੇ।
ਹਾਂ, ਬਿਲਕੁਲ ਭਾਜੀ, ਸਾਡੀ ਜਿਸ ਪਾਸੇ ਮਰਜ਼ੀ ਲੈ ਲਓ, ਸਾਡਾ ਪੰਜਾਬ ਦੇ ਬੱਚੇ ਬਹੁਤ ਟੈਲੈਂਟ ਆ ਬੱਚਿਆਂ, ਚਾਹੇ ਕ੍ਰਿਕਟ ਦੀ ਗੱਲ ਕਰ ਲਓ, ਫੁੱਟਬਾਲ ਦੀ ਗੱਲ ਕਰ ਲਓ, ਹਾਕੀ ਦੀ ਕਰ ਲਓ, ਕਬੱਡੀ ਦੀ ਕਰ ਲਓ।
ਕਬੱਡੀ ਦੀ ਕਰ ਲਓ ਭਾਜੀ, ਮਾਲਵਾ ਸਾਈਡ ਚਲ ਜਾਓ, ਇੱਕ ਸਾਡੀ ਸਾਈਡ ਹੀ ਹੈ ਪਿੱਛੇ।
ਹਾਂ, ਸਾਡੇ ਇਹ ਸਾਡੇ ਕਬੱਡੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਕਬੱਡੀ ਹੈ ਹੀ ਪੰਜਾਬ ਤੋਂ ਸ਼ੁਰੂ ਹੋਈ ਹੈ ਜੀ। ਅੱਜ ਚਲੋ ਚਾਹੇ ਵਰਲਡ ਵਿੱਚ ਕਬੱਡੀ ਚੱਲ ਰਹੀ ਹੈ, ਸ਼ੁਰੂਆਤ ਇਹਦੀ ਪੰਜਾਬ ਨੇ ਕੀਤੀ ਹੋਈ ਹੈ।
ਹਾਂਜੀ ਹਾਂਜੀ
ਹਾਕੀ ਦੇਖ ਲਓ, ਹਾਕੀ 'ਚ ਤਕਰੀਬਨ 50% ਖਿਡਾਰੀ ਇੰਡੀਆ ਟੀਮ 'ਚ ਆਪਣੇ ਪੰਜਾਬ ਦੇ ਨੇ ਜੀ।
ਹਾਂਜੀ, ਕੈਪਟਨ ਤੱਕ ਪੰਜਾਬ ਦੇ ਨੇ ਜੀ।
ਹਾਂ, ਸਾਰੇ ਪੰਜਾਬ ਦੇ ਨੇ। ਅੱਗੇ ਉਹ ਤਾਂ ਚਲੋ ਅੱਜ ਦੇ ਮੌਜੂਦਾ ਹੈਗੇ। ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ ਵੀ, ਜਿਹੜਾ ਵੀ ਸਾਡੀ ਆਵਾਜ਼ ਸੁਣ ਰਿਹਾ, ਕਿ ਜਦੋਂ ਸਾਡੇ ਕੋਲ ਸੁੱਖ ਸੁਵਿਧਾਵਾਂ ਹੋਣਗੀਆਂ ਤਿੰਨ ਚਾਰ ਜ਼ਰੂਰੀ, ਗਰਾਊਂਡ ਹੋ ਗਿਆ, ਜਿੰਮ ਹੋ ਗਿਆ ਜਾਂ ਲਾਇਬ੍ਰੇਰੀ ਹੋ ਗਈ, ਤਾਂ ਬੱਚਿਆਂ ਦਾ ਫਿਊਚਰ ਸਿਕਿਉਰ ਹੋਊਗਾ ਜੀ।
ਹਾਂਜੀ ਹਾਂਜੀ ਹਾਂ,
ਆਉਣ ਵਾਲੀਆਂ ਪੀੜ੍ਹੀਆਂ ਵੀ ਵਧੀਆ ਨਿਕਲਣਗੀਆਂ।
ਬਿਲਕੁਲ ਜੀ ਬਿਲਕੁਲ।
ਇਹ ਕੀ ਪਤਾ ਸਾਡੇ ਪਿੰਡ 'ਚੋਂ ਕੋਈ ਬੱਚਾ ਇੱਥੇ ਗਰਾਊਂਡ ਵੀ ਖੇਲੂਗਾ 2, 4, 10 ਸਾਲ, ਕਿਆ ਪਤਾ ਕਿੱਥੇ ਨਿਕਲ ਜਾਵੇ, ਉਹ ਕਿਹੜੀ ਟੀਮ 'ਚ ਵਧੀਆ ਬਣ ਜਾਵੇ।
ਕਿੱਥੇ ਨਿਕਲ ਜਾਵੇ, ਸਹੀ ਗੱਲ ਹੈ ਜੀ, ਬਿਲਕੁਲ ਜੀ ਬਿਲਕੁਲ।
ਉਹ ਹੋਊਗਾ ਤਾਂ ਹੀ ਜੇ ਸਾਡੇ ਕੋਲ ਸੁੱਖ ਸੁਵਿਧਾਵਾਂ ਹੋਣਗੀਆਂ ਜੀ।
ਸਰ, ਮੈਂ ਇੱਕ ਗੱਲ ਇਹ ਦੇਖੀ ਹੈ ਫੌਜੀ ਸਾਹਿਬ ਜੀ, ਇਹ ਜਿਹੜੀਆਂ ਅਸੀਂ ਹੈ ਪਿੱਛੇ ਮਾਲਵਾ ਮਾਝਾ, ਉਧਰ ਕੁੜੀਆਂ ਨੂੰ ਬਹੁਤ ਪਹਿਲ ਕਦਮੀ ਹੈ। ਇਹ ਸਾਡੀ ਸਾਈਡ ਹੈ ਜਿਹੜੀ ਅਸੀਂ ਬਹੁਤ ਪਿੱਛੇ ਰਹਿ ਗਏ ਹਾਂ, ਕੁੜੀਆਂ ਨੂੰ ਨਹੀਂ ਕੱਢ ਰਹੇ ਬਾਹਰ। ਉਧਰ ਕੁੜੀਆਂ ਦੀਆਂ ਟੀਮਾਂ ਵੀ ਬਣ ਰਹੀਆਂ ਹੈ। ਆਪਣੀਆਂ ਕੁੜੀਆਂ ਏਸ਼ੀਆ ਵੀ ਖੇਡ ਕੇ ਆਈਆਂ ਉਧਰ, ਪਰ ਇੱਕ ਸਾਡੀ ਸਾਈਡ ਹੈ, ਮੈਂ ਦੇਖ ਰਿਹਾ ਵੀ ਆਪਾਂ ਬਹੁਤ ਪਿੱਛੇ ਹਾਂ।
ਹਾਂਜੀ ਭਾਜੀ, ਸਾਡੇ ਥੋੜ੍ਹਾ ਜਿਹਾ, ਜੇ ਅਗਰ ਮੈਂ ਆਪਣੇ ਇਲਾਕੇ ਦੀ ਗੱਲ ਕਰਾਂ, ਗੜ੍ਹ ਸਿੰਘ ਕੰਸਟੀਚੁਐਂਸੀ ਦੀ, ਜਾਂ ਆਪਣੇ ਜਿੱਥੇ ਆਪਾਂ ਬੈਠੇ ਹਾਂ, ਸਾਡੇ ਪਿੰਡ ਵੀ ਤੇ ਲੱਗ ਸਾਡੇ 25-30 ਪਿੰਡ ਨੇ ਜੀ। ਸਾਡੇ ਸ਼ੁਰੂ ਤੋਂ ਐਜੂਕੇਸ਼ਨ ਦੀ ਬਹੁਤ ਪ੍ਰੋਬਲਮ ਸੀਗੀ ਪਹਿਲਾਂ ਤੋਂ, ਅੱਜ ਦੀ ਗੱਲ ਨਹੀਂ ਕਰਦਾ ਮੈਂ, ਪਹਿਲਾਂ ਤੋਂ ਬਹੁਤ ਪ੍ਰੋਬਲਮ ਸੀਗੀ।
ਹਾਂ
ਚਲੋ ਜੇ ਸਰਕਾਰਾਂ ਨੇ ਕੁਛ ਕੀਤਾ, ਜਿੱਦਾਂ ਸਕੂਲ ਬਿਨਾਂ ਵਾਲਾ ਅਪਗ੍ਰੇਡ, ਤਾਂ ਬੱਚੇ 10ਵੀਂ 12ਵੀਂ ਤੱਕ ਉੱਥੇ ਪੜ੍ਹਨ ਲੱਗ ਗਏ। ਬਾਕੀ ਰਹੀ ਗੱਲ ਗੁੜੀਆ ਦੀ, ਜਿਹੜੀ ਅਸੀਂ ਆਪਣੇ ਬੇਟੀ ਦੀ ਗੱਲ ਕਰਦੇ ਹਾਂ, ਤਾਂ ਸਾਡੇ ਬੜੀ ਕਿਰਪਾ ਹੋਈ ਮਹਾਰਾਜ ਪਰਮਾਨੰਦ ਭੂਰੀ ਵਾਲਿਆਂ ਦੀ ਜੀ।
ਹਾਂਜੀ ਹਾਂਜੀ।
ਇਹਨੇ ਆ ਮਾਨਸਵਾਲ ਵਿੱਚ ਨਰਸਰੀ ਕਲਾਸ ਤੋਂ ਲੈ ਕੇ ਬੀਐਡ ਤੱਕ ਗਰਲਸ ਕਾਲਜ ਖੋਲ੍ਹ ਦਿੱਤਾ ਜੀ।
ਅੱਛਾ ਜੀ।
ਇਸ ਕਾਲਜ ਦੀ ਬਦੌਲਤ ਅੱਜ ਸਾਡੇ ਹਰ ਪਿੰਡ ਦੀਆਂ, ਇਹਨਾਂ 25-30 ਪਿੰਡਾਂ ਦੀਆਂ ਸਾਡੀਆਂ ਕੁੜੀਆਂ ਹਰ ਘਰ ਘਰ ਬੀਐਡ ਕਰਕੇ ਬੈਠੀਆਂ ਜੀ।
ਹਾਂਜੀ।
ਚਲੋ ਜੇ ਨੌਕਰੀ ਦੀ ਆਪਾਂ ਗੱਲ ਨਹੀਂ ਕਰਦੇ ਹੈਗੇ, ਗੱਲ ਕਰਦੇ ਆਪਾਂ ਐਜੂਕੇਸ਼ਨ ਦੀ।
ਮਤਲਬ ਐਜੂਕੇਸ਼ਨ ਲਈ ਉਹਨਾਂ ਨੇ ਬਹੁਤ ਸੁੱਖ ਸੁਵਿਧਾ ਦਿੱਤੀ ਹੈ।
ਹਾਂ, ਬਹੁਤ।
ਮਾਪਿਆਂ ਦੇ ਗਲ ਇੱਕ ਕਹਦੀਏ ਜਿਹੜਾ ਬੋਝ ਹੈ ਮਾਪਿਆਂ ਦਾ ਵਿਚਾਰਿਆਂ ਦਾ, ਗਰੀਬ ਜਿਹੜੇ ਮਾਪੇ ਹੈ, ਉਹਨਾਂ ਦਾ ਬੋਝ, ਯਾਨੀ ਉਹਨਾਂ ਦਾ ਕਿ ਤੁਸੀਂ ਕਹਿ ਰਹੇ ਹੋ, ਕਹਿਣ ਦਾ ਮਤਲਬ ਹੈ ਕਿ ਉਹਨਾਂ ਦਾ ਬੋਝ ਉਤਾਰਿਆ ਉਹਨਾਂ ਨੇ।
ਬਿਲਕੁਲ ਜੀ, ਇਹ ਸਾਨੂੰ ਬੜੀ ਦੇਣ ਹੈ, ਅਸੀਂ ਤਾਂ ਇਹਨਾਂ ਦਾ ਦੇਣਦਾਰ ਰਿਣ ਨਹੀਂ ਦੇ ਸਕਦੇ। ਜਿਹੜੀ ਆਪਣਾ ਬੰਦੀ ਛੋੜ ਭੂਰੀ ਵਾਲੀ ਸੰਸਥਾ ਹੈ ਸੱਤ ਸਾਹਿਬ ਵਾਲਿਆਂ ਦੀ, ਇਹਨਾਂ ਦੀ ਬਹੁਤ ਬੜੀ ਕਿਰਪਾ ਹੋਈ ਸਾਡੇ ਇਸ ਇਲਾਕੇ ਹੈ।
ਹਾਂਜੀ ਹਾਂਜੀ
ਤਾਂ ਇਹਨਾਂ ਦੇ ਕਾਲਜ ਨਹੀਂ, ਹੋਰ ਵੀ ਬਹੁਤ ਜ਼ਿਆਦਾ ਖੋਲ੍ਹੇ ਹੋਏ ਹੈ, ਇਹ 5-7 ਜਗ੍ਹਾ ਕਾਲਜ ਖੋਲ੍ਹੇ ਹੋਏ ਹੈ।
ਹਾਂਜੀ ਹਾਂਜੀ
ਫਿਰ ਪੀਜੀਆਈ ਸੇਵਾ ਵੀ ਜਾਂਦੀ, ਰੋਟੀ ਪਾਣੀ ਵੀ ਮਤਲਬ ਬਹੁਤ ਕਰ ਰਹੇ ਹੈ।
ਹਾਂਜੀ ਹਾਂਜੀ, ਬਹੁਤ ਮੈਨੂੰ ਪਤਾ, ਬਹੁਤ ਜ਼ਿਆਦਾ ਉੱਪਰ ਤੱਕ ਜਾ ਰਹੇ ਨੇ।
ਅਤੇ ਹਾਂਜੀ, ਬਹੁਤ ਜ਼ਿਆਦਾ ਕਰ ਰਹੇ ਆ। ਅਸੀਂ ਵੀ ਇਸ ਸੰਸਥਾ ਨਾਲ ਜੁੜੇ ਹੋਏ ਹਾਂ ਜੀ।
ਠੀਕ ਹੈ ਜੀ।
ਸਭ ਤੋਂ ਜਿਹੜੀ ਸਾਡੇ, ਮੈਂ ਆਪਣੇ ਇਲਾਕੇ ਦੀ ਗੱਲ ਕਰਦਾ ਜੀ, ਹੋਰ ਨਹੀਂ ਕਰਦੇ ਗੱਲ।
ਹਾਂਜੀ
ਸਾਡੀਆਂ ਅਗਰ ਅੱਜ ਬੱਚੀਆਂ ਪੜ੍ਹੀਆਂ ਹੈ ਤਾਂ ਸਿਰਫ ਇਸ ਸੰਸਥਾ ਦੀ ਬਦੌਲਤ ਸਾਡੀਆਂ ਬੱਚੀਆਂ 'ਚ ਘਰ ਘਰ BA, MA, BEd ਕਰਕੇ ਬੈਠੀਆਂ ਹੈ।
ਹਾਂਜੀ ਹਾਂਜੀ
ਉਹਨਾਂ ਆਪਣਾ ਭਵਿੱਖ ਸਿਕਿਉਰ ਕਰ ਲਿਆ।
ਹਾਂਜੀ
ਅੱਗੇ ਆਉਣ ਵਾਲਾ ਉਹਨਾਂ ਦਾ ਬੱਚਿਆਂ ਦਾ ਭਵਿੱਖ ਵੀ ਸਿਕਿਉਰ ਹੋ ਗਿਆ, ਕਿਉਂਕਿ ਜੇਕਰ ਮਾਂ ਪਿਓ ਪੜ੍ਹੇ ਲਿਖੇ ਹੋਊਗੇ ਤਾਂ ਹੀ ਬੱਚਿਆਂ ਨੂੰ ਕੁਛ ਪੜ੍ਹਾਊਗੇ ਜੀ।
ਹਾਂਜੀ। ਬਿਲਕੁਲ ਜੀ ਬਿਲਕੁਲ।
ਅਤੇ ਇਹ ਸਾਨੂੰ ਬਹੁਤ ਬੜੀ ਦੇਣ ਹੈ ਜੀ। ਇੱਕ ਇਹ ਵੀ ਦੇਖੋ ਨਾ ਵੀ ਨਰਸਰੀ ਤੋਂ ਅਗਰ ਆਪਾਂ ਕੁੜੀਆਂ ਦਾ ਐਡਮਿਸ਼ਨ ਕਰਦੇ ਹਾਂ ਇੱਥੇ, ਤਾਂ ਉੱਥੋਂ ਗੁੜੀਆ ਬੀਐਡ ਕਰਕੇ ਹੀ ਨਿਕਲੂਗੀ।
ਹਾਂਜੀ।
ਅਗਰ ਮਾਪੇ ਚਾਹਣ ਕੁੜੀਆਂ ਨੂੰ ਪੜ੍ਹਾਉਣ ਦੀ ਤਾਂ। ਤੇ ਬਹੁਤ ਬੜੀ ਗੱਲ ਹੈ ਸਾਡੇ ਇਲਾਕੇ ਵਾਸਤੇ।
ਹਾਂਜੀ।
ਬਾਕੀ ਉਹਦੇ ਨਾਲ
ਖੁਸ਼ਨਸੀਬ ਆ ਸਾਡਾ ਇਲਾਕਾ।
ਬਿਲਕੁਲ ਜੀ, ਸਾਡਾ ਇਲਾਕਾ ਬੜਾ ਖੁਸ਼ਨਸੀਬ ਹੈ। ਦੂਸਰੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਇੱਕ ਵਾਰ ਤੁਹਾਨੂੰ ਫਿਰ ਮੈਂ ਬੇਨਤੀ ਕਰਨ ਲੱਗਾ ਕਿ ਇਹ ਵੀ ਪਹਿਲੀ ਵਾਰੀ ਹੋਇਆ ਕਿ ਸਾਡੇ ਇਲਾਕੇ ਦਾ ਕੋਈ ਐਮਐਲਏ ਅੱਜ ਇੰਨੀ ਬੜੀ ਪੋਸਟ ਤੇ ਬੈਠਾ ਹੈ।
ਬਿਲਕੁਲ ਜੀ, ਬਿਲਕੁਲ।
ਇਹ ਸਾਡੇ ਇਲਾਕੇ ਵਾਸਤੇ ਬਹੁਤ ਬੜੀ ਮਾਣ ਦੀ ਗੱਲ ਹੈ।
ਮਾਣ ਦੀ ਗੱਲ ਹੈ।
ਜਦੋਂ ਵੀ ਕਿਤੇ ਬਾਹਰ ਕਦੇ ਗੱਲ ਚੱਲਦੀ ਹੈ, ਜਿੰਨੇ ਵੀ ਚਲੋ 117 ਐਮਐਲਏ ਹੈਗੇ, ਤਾਂ ਉਹ ਇਹ ਪੁੱਛਦੇ ਵੀ ਕਿਹੜੀ ਕੰਸਟੀਚੁਐਂਸੀ ਤੋਂ ਕਿਹੜਾ ਮਿਨਿਸਟਰ ਹੈ। ਤਾਂ ਉਦੋਂ ਨਾਲ ਸਾਡੇ ਰੌੜੀ ਸਾਹਿਬ ਦੇ ਨਾਂ ਦੇ ਨਾਲ ਸਾਡੇ ਗੜ੍ਹਸ਼ੰਕਰ ਦਾ ਨਾਮ ਵੀ ਆਉਂਦਾ ਹੈਗਾ।
ਬਿਲਕੁਲ ਜੀ,
ਕਿ ਗੜ੍ਹਸ਼ੰਕਰ ਤੋਂ ਐਮਐਲਏ ਨੇ, ਇਹਨੇ ਅੱਜ ਪੰਜਾਬ ਦੇ ਡਿਪਟੀ ਸਪੀਕਰ ਨੇ।
ਬਿਲਕੁਲ ਜੀ, ਬਿਲਕੁਲ।
ਮੇਰੀ ਲੋਕਾਂ ਅੱਗੇ ਵੀ ਇਹੀ ਬੇਨਤੀ ਹੈ ਕਿ ਚਲੋ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਹਾਂਜੀ।
ਨੈਕਸਟ ਟਾਈਮ ਜਦ ਵੀ ਕਦੋਂ ਕੋਈ ਇਲੈਕਸ਼ਨ ਆਉਂਦਾ ਹੈਗਾ ਜੀ, ਤਾਂ ਇਸ ਗੱਲ ਬਾਰੇ ਜ਼ਰੂਰ ਸੋਚੋ, ਪਾਰਟੀ ਬਾਰੇ ਚਾਹੇ ਸੋਚੋ ਨਾ ਸੋਚੋ, ਬੰਦੇ ਬਾਰੇ ਸੋਚੋ ਨਾ ਸੋਚੋ, ਆਪਣੇ ਪਿੰਡ, ਆਪਣੇ ਇਲਾਕੇ, ਆਪਣੀ ਤਹਿਸੀਲ, ਆਪਣੇ ਡਿਸਟ੍ਰਿਕਟ ਬਾਰੇ ਜ਼ਰੂਰ ਸੋਚਿਓ ਕਿ ਸਾਡੇ ਇਲਾਕੇ ਨੂੰ ਇੰਨਾ ਮਾਣ ਕਿਸੇ ਸਰਕਾਰ ਨੇ ਬਖਸ਼ਿਆ ਤਾਂ ਸਿਰਫ ਆਮ ਆਦਮੀ ਪਾਰਟੀ ਨੇ ਬਖਸ਼ਿਆ ਹੈ। ਔਰ ਆਪਾਂ ਇਸ ਗੱਲ ਨੂੰ ਸੋਚ ਕੇ ਹੀ ਵੋਟ ਪਾਵਾਂਗੇ ਅੱਗੇ। ਤੇ ਮੇਰੀ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਵੋਟ ਪਾਉਣ ਤੋਂ ਜ਼ਰੂਰ ਪਹਿਲਾਂ ਇੱਕ ਵਾਰ ਆਪਣੇ ਘਰੇ ਬਹਿ ਕੇ ਇਹ ਗੱਲ ਜ਼ਰੂਰ ਸੋਚ ਕੇ ਤੁਰਿਓ ਕਿ ਅੱਜ ਜੋ ਸਾਡੀ ਤਹਿਸੀਲ ਦੀ ਜੋ ਹੈਸੀਅਤ ਬਣੀ ਹੈ, ਜੋ ਮਾਣ ਵਧਿਆ ਹੈ, ਉਹ ਕਿਸ ਬੰਦੇ ਖਾਤਰ ਵਧਿਆ ਹੈ ਤੇ ਆਪਾਂ ਕਿਸ ਪਾਰਟੀ ਨੇ ਬਣਾਇਆ ਹੈ, ਉਹ ਗੱਲ ਸੋਚ ਕੇ ਉਹ ਤੋਂ ਬਾਅਦ ਫਿਰ ਜਿੱਥੇ ਤੁਹਾਡਾ ਮਨ ਮੰਨਦਾ ਹੈ, ਆਪਣੇ ਬੱਚਿਆਂ ਨਾਲ ਸਲਾਹ ਕਰ ਲਿਓ, ਆਪਣੀ ਫੈਮਿਲੀ ਨਾਲ ਸਲਾਹ ਕਰ ਲਿਓ ਕਿ ਸਾਡੇ ਇਲਾਕੇ ਵਾਸਤੇ ਇਹ ਇੰਨਾ ਬੜਾ ਮਾਣ ਇਸ ਪਾਰਟੀ ਨੇ ਬਖਸ਼ਿਆ ਹੈ, ਆਮ ਆਦਮੀ ਪਾਰਟੀ ਨੇ, ਜਾਂ ਇਹਨਾਂ 'ਚ ਰੌੜੀ ਸਾਹਿਬ ਦੀ ਬਹੁਤ ਬੜੀ ਮਿਹਨਤ ਹੈ।
ਕਿਸ ਪਾਰਟੀ ਨੇ ਬਣਾਇਆ? ਹਾਂਜੀ।
ਜੇ ਮਿਹਨਤ ਨਹੀਂ ਕੀਤੀ ਤਾਂ ਸਰਕਾਰ ਨੇ ਵੀ ਤਾਂ ਹੀ ਉਹਨਾਂ ਨੂੰ ਮਾਣ ਬਖਸ਼ਿਆ ਜੀ।
ਬਿਲਕੁਲ ਜੀ, ਬਿਲਕੁਲ।
ਫਿਰ ਵੀ ਮੈਂ ਇਹ ਗੱਲ ਕਹਿੰਦਾ, ਮੇਰੇ ਦਿਲ ਦੀ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਕਿ ਇਹ ਸਾਡੇ ਇਲਾਕੇ ਦੀ ਬਹੁਤ ਬੜੀ ਟੌਰ ਬਣੀ ਇਸ ਗੱਲ 'ਚ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਸਾਡੇ ਇਲਾਕੇ ਦਾ ਬਹੁਤ ਬੜਾ ਮਾਣ ਵਧਿਆ ਇਸ ਗੱਲ 'ਚ ਕਿ ਗੜ੍ਹਸ਼ੰਕਰ ਕੰਸਟੀਚੁਐਂਸੀ ਦਾ ਬੰਦਾ ਅੱਜ ਡਿਪਟੀ ਸਪੀਕਰ ਦੀ ਪੋਸਟ ਤੇ ਬੈਠਾ ਹੈ।
ਬਿਲਕੁਲ ਜੀ।
ਤੇ ਬਾਕੀ ਰਹੀ ਗੱਲ ਰੌੜੀ ਸਾਹਿਬ ਦੀ, ਰੌੜੀ ਸਾਹਿਬ ਤਾਂ ਕਿਸੇ ਗੱਲ ਨੂੰ ਮਨਾ ਕਰਦੇ ਨਹੀਂ ਹੈ ਜੀ।
ਹਾਂਜੀ, ਹਾਂਜੀ, ਬਿਲਕੁਲ।
ਬੰਦਾ ਕੰਮ ਕਰਾਉਣ ਵਾਲਾ ਚਾਹੀਦਾ।
ਕਰਾਉਣਾ ਚਾਹੀਦਾ ਜੀ, ਬਿਲਕੁਲ।
ਤੇ ਚਲੋ ਬਾਕੀ ਪਾਰਟੀਬਾਜ਼ੀ ਤਾਂ ਹਰ ਪਿੰਡ ਹੁੰਦੀ ਹੈ ਜੀ।
ਬਿਲਕੁਲ ਜੀ।
ਅਸੀਂ ਇਹ ਨਹੀਂ ਕਹਿੰਦੇ ਕਿ ਮੈਂ ਅਗਰ ਆਪਣੀ ਗੱਲ ਕਰਦਾ ਜੀ, ਤਾਂ ਮੈਂ ਪਹਿਲਾਂ ਤਾਂ ਉੱਪਰ ਨਹੀਂ ਸੀਗਾ, ਜਦੋਂ 2022 ਸੀਗਾ ਤਾਂ ਉਦੋਂ ਮੈਂ ਆਪਣੇ ਪਿੰਡ 'ਚ ਸਿੰਗਲ ਪਰਸਨ ਸੀਗਾ।
ਹਾਂਜੀ।
ਮੈਂ ਇੱਥੇ ਆਪਣਾ ਬੂਥ ਵੀ ਲਾਇਆ ਉਦੋਂ।
ਹਾਂਜੀ, ਹਾਂਜੀ।
ਮੈਂ ਔਨ ਡਿਊਟੀ ਸੀ, ਮੈਂ ਸਿੰਗਲ ਬੰਦੇ ਨੇ ਰੌੜੀ ਸਾਹਿਬ ਦਾ ਬੂਥ ਲਾਇਆ ਜੀ। ਇਹ ਗੱਲ ਰੌੜੀ ਸਾਹਿਬ ਨੂੰ ਪਤਾ ਹੈ।
ਹਾਂਜੀ।
ਬਾਕੀ ਮੈਂ ਤੁਹਾਡੇ ਮਾਧਿਅਮ ਵਾਸਤੇ ਵੀ ਇਹ ਗੱਲ ਜ਼ਰੂਰ ਇੱਕ ਵਾਰ ਦੁਹਰਾ ਦੇਣਾ ਚਾਹੁੰਦਾ।
ਹਾਂਜੀ, ਹਾਂਜੀ।
ਇਸ ਗੱਲ ਦੀ ਰੌੜੀ ਸਾਹਿਬ ਵੀ ਮੇਰੀ ਬਹੁਤ ਇੱਜ਼ਤ ਕਰਦੇ ਕਿ ਔਨ ਡਿਊਟੀ ਬੰਦਾ ਹੋ ਕੇ ਇਕੱਲੇ ਨੇ ਬੂਥ ਲਾ ਕੇ ਰੱਖਿਆ ਸਾਡਾ ਅੱਜ। ਚਲੋ ਜੇ ਰੌੜੀ ਸਾਹਿਬ ਨੇ ਮਿਹਨਤ ਕੀਤੀ, ਸਾਡੇ ਪਿੰਡ ਦੇ ਕੰਮ ਕਰਾਏ, ਉਹ ਤੋਂ ਬਾਅਦ ਵੀ ਅਸੀਂ ਵੀ ਗਏ, ਸਾਡੀਆਂ ਪੰਚਾਇਤਾਂ ਵੀ ਗਈਆਂ, ਰੌੜੀ ਸਾਹਿਬ ਨੇ ਪਾਰਟੀਬਾਜ਼ੀ ਦੇਖੀ ਨਹੀਂ ਹੈਗੀ ਕਿ ਉਹ ਕਿਸ ਪਾਰਟੀ ਦਾ। ਜਿਹਨੇ ਜੋ ਵੀ ਮੰਗ ਰੱਖੀ, ਰੌੜੀ ਸਾਹਿਬ ਨੇ ਪਹਿਲ ਦੇ ਆਧਾਰ ਤੇ ਪੂਰੀ ਕੀਤੀ ਹੈ।
ਹਾਂਜੀ।
ਅੱਜ ਸਾਡੇ ਪਿੰਡ ਦੇ ਲੋਕ ਕਾਫੀ ਖੁਸ਼ ਨੇ ਰੌੜੀ ਸਾਹਿਬ ਤੋਂ।
ਹਾਂਜੀ।
ਤੇ ਸਾਨੂੰ ਵੀ ਬਹੁਤ ਆਸ ਉਮੀਦ ਹੈ ਕਿ ਅਸੀਂ ਵੀ ਪਹਿਲਾਂ ਨਾਲੋਂ ਹੋਰ ਜ਼ਿਆਦਾ ਵਧੀਆ ਕੰਮ ਕਰੀਏ।
ਠੀਕ ਹੈ ਜੀ। ਤੇ ਸਰ, ਇੱਕ ਹੁਣ ਆ ਗਈ ਲਾਸਟ ਕੁਐਸਚਨ ਹੈ ਮੇਰਾ ਤੁਹਾਡੇ ਲਈ, ਇਹ ਨਸ਼ੇ ਦਾ। ਤੇ ਮੈਂ ਚਾਹੁੰਦਾ ਪਹਿਲਾਂ ਤੁਹਾਨੂੰ, ਤੁਸੀਂ ਸਿਰਫ ਇੰਨਾ ਹੀ ਦੱਸਿਓ ਕਿ ਤੁਹਾਡੇ ਪਿੰਡ ਨਸ਼ਾ ਹੈ ਜਾਂ ਨਾ?
ਭਾਜੀ, ਨਸ਼ੇ ਦੀ ਅਗਰ ਗੱਲ ਕਰੀਏ ਅਸੀਂ ਤਾਂ ਇੱਕ ਦੋ ਬੰਦੇ ਤਾਂ ਮਾੜਾ ਮੋਟਾ ਹੁੰਦੇ ਹੀ ਹੈ, ਪਿੰਡ 'ਚ ਨਹੀਂ ਫਿਲਹਾਲ ਹੈਗੇ।
ਹੈ ਕਿ ਨਹੀਂ?
ਪਿੰਡ 'ਚ ਬੰਦੇ ਹੈ ਨਹੀਂ ਸਾਡੇ, ਬਾਹਰ ਹੈਗੇ ਮੁੰਡੇ ਜੀ।
ਤੇ ਮੇਰੀ ਇੱਕ ਸੁਝਾਅ ਆ, ਮੈਂ ਸਾਰੇ ਸਰਪੰਚਾਂ ਨੂੰ ਦੇ ਕੇ ਜਾਂਦਾ, ਜੇ ਤੁਹਾਨੂੰ ਵਧੀਆ ਲੱਗਿਆ, ਕਿਉਂਕਿ ਮੈਂ ਤੁਹਾਡੇ ਤੋਂ ਛੋਟਾ ਆ, ਮਾਫ ਕਰਨਾ ਜੇ ਨਹੀਂ ਵਧੀਆ ਲੱਗਿਆ। ਤੇ ਮੈਂ ਚਾਹੁੰਦਾ ਕਿ ਜਿੰਨੇ ਪੰਚ ਆ ਨਾ ਜੀ, ਸਾਰੇ ਪੰਚਾਂ ਦੀ ਜੇ ਸਰਪੰਚ ਡਿਊਟੀ ਲਾਵੇ ਕਿ ਆਪਣੇ ਆਪਣੇ ਹਲਕੇ 'ਚ ਤੁਸੀਂ ਆਪਣੇ, ਸੌਰੀ, ਆਪਣੇ ਆਪਣੇ ਤੁਸੀਂ ਵਾਰਡ ਵਿੱਚ ਦੇਖੋ ਤੇ ਨਿਗਾਹ ਰੱਖੋ ਕਿ ਕਿਹੜਾ ਵੇਚਦਾ, ਕਿਹੜਾ ਕਰਦਾ, ਨਸ਼ਾ ਕਰਦਾ, ਹੈ ਨਾ। ਹਰ ਇੱਕ ਜਿਹੜਾ ਕਰਦਾ ਆ ਉਹਦਾ ਤਾਂ ਇਲਾਜ ਕਰਾਇਆ ਜਾਵੇ, ਗੁਪਤ ਤਰੀਕੇ ਨਾਲ ਕਰਾਇਆ ਜਾਵੇ, ਕਿਉਂਕਿ ਸੈਲਫ ਰਿਸਪੈਕਟ ਸਭ ਦੀ ਹੁੰਦੀ ਭਾਜੀ। ਤੇ ਜਿਹੜੇ ਵੇਚਦੇ ਆ ਤੇ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਕੀ ਇਸ ਕੀਤਾ ਜਾਵੇ, ਹੈ ਨਾ। ਜੇ ਸਾਰੇ ਪਿੰਡ ਦੇ ਸਰਪੰਚ ਇਸ ਤਰ੍ਹਾਂ ਆਪਣਾ ਪਿੰਡ ਸਾਂਭ ਲੈਣ ਤਾਂ ਸਾਡੇ ਪਿੰਡ ਵਿੱਚ, ਸਾਡੇ ਜਾਣੀ ਪੰਜਾਬ 'ਚ ਪੰਜਾਬ ਨਸ਼ਾ ਰਹਿਤ ਹੋ ਸਕਦਾ।
ਬਿਲਕੁਲ ਭਾਜੀ, ਅਸੀਂ ਇਸ ਗੱਲ ਦੀ ਖਾਤਰ ਸਰਕਾਰਾਂ ਨੂੰ ਜ਼ਿੰਮੇਦਾਰ ਨਹੀਂ ਠਹਿਰਾ ਸਕਦੇ।
ਬਿਲਕੁਲ ਸਹੀ।
ਚਾਹੇ ਮੌਜੂਦਾ ਸਰਕਾਰ ਹੋਵੇ, ਚਾਹੇ ਜਿਹੜੀਆਂ ਸਰਕਾਰਾਂ ਪਹਿਲਾਂ ਗਈਆਂ, ਇਹਨਾਂ 'ਚ ਸਰਕਾਰਾਂ ਦਾ ਦੋਸ਼ ਆਪਾਂ ਨਹੀਂ ਠਹਿਰਾ ਸਕਦੇ, ਕਿਉਂਕਿ ਗਲਤੀ ਸਾਰੀ ਸਾਡੀ ਹੈ। ਅਗਰ ਅਸੀਂ ਇਸ ਗੱਲ ਦੀ ਪਹਿਲਾਂ ਤੋਂ ਨਕੇਲ ਕੱਸਦੇ ਕਿ ਸਾਡੇ ਪਿੰਡ 'ਚ ਆਹ ਬੰਦਾ ਨਸ਼ਾ ਕਰ ਰਿਹਾ ਜੀ, ਆਹ ਬੰਦਾ ਨਸ਼ਾ ਵੇਚ ਰਿਹਾ ਹੈ, ਅਸੀਂ ਉਸ ਗੱਲ ਦੀ ਆਵਾਜ਼ ਉਠਾਉਂਦੇ ਤਾਂ ਨਸ਼ੇ ਨੇ ਸ਼ੁਰੂ ਨਹੀਂ ਸੀ ਹੋਣਾ। ਫਿਰ ਗੱਲ ਰਹੀ ਡਿਪਾਰਟਮੈਂਟ ਦੀ, ਡਿਪਾਰਟਮੈਂਟ ਨੂੰ ਘਰੇ ਘਰੇ ਜਾ ਕੇ ਚੈੱਕ ਨਹੀਂ ਕਰ ਸਕਦਾ। ਇਹ ਸਭ ਤੋਂ ਜਿਹੜੀ ਇਹਨੂੰ ਰੋਕਥਾਮ ਕਰਨ ਦੀ ਪਹਿਲੀ ਪੀੜ੍ਹੀ ਹੈ ਜੀ, ਉਹ ਹੈਗਾ ਜੀ ਪਿੰਡ।
ਉਹ ਤਾਂ ਸਾਨੂੰ ਆਪ ਕਰਨਾ ਪੈਣਾ। ਪਿੰਡ ਜੀ।
ਅਗਰ ਪਿੰਡ ਚਾਹਵੇ, ਪੰਚਾਇਤਾਂ ਚਾਹਣ ਤਾਂ ਇਸ ਗੱਲ ਨੂੰ ਨਕੇਲ ਕੱਸ ਸਕਦੀਆਂ।
ਕਰ ਸਕਦੇ
ਫਿਰ ਅਗਰ ਤੁਹਾਡੀ ਫਿਰ ਵੀ ਨਹੀਂ ਸੁਣਾਈ ਹੁੰਦੀ, ਇਹ ਮੇਰੀ ਪਰਸਨਲ ਸੋਚ ਹੈ, ਅਗਰ ਜਿੱਦਾਂ ਅਸੀਂ ਅੱਜ ਸਰਪੰਚ ਆਏ, ਸਾਡੀ ਪੰਚਾਇਤ ਬਣੀ ਹੋਈ ਹੈ, ਅਗਰ ਸਾਡੀ ਪੰਚਾਇਤ ਦੀ ਕੋਈ ਮਤਲਬ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ, ਫਿਰ ਆਪਾਂ ਅੱਗੇ ਜਾਵਾਂਗੇ, ਆਪਣੇ ਜੋ ਮੌਜੂਦਾ ਐਮਐਲਏ ਦਾ ਡਿਪਟੀ ਸੀ ਉਹਨਾਂ ਤੋਂ ਦੱਸਾਂਗੇ, ਸਾਹਿਬ ਵੀ ਸਾਡੇ ਅਸੀਂ ਦੱਸਿਆ ਇਹ ਬੰਦੇ ਸਾਡੇ ਪਿੰਡ ਨਸ਼ਾ ਕਰ ਰਹੇ ਜਾਂ ਵੇਚ ਰਹੇ ਹੈ, ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਤੁਸੀਂ ਕਾਰਵਾਈ ਕਰਾਓ। ਖੈਰ ਇੱਦਾਂ ਨਹੀਂ ਹੁੰਦਾ, ਪ੍ਰਸ਼ਾਸਨ ਨੂੰ ਤਾਂ ਇੱਕ ਫੋਨ ਕਰਨ ਦੀ ਦੇਰ ਹੈ, ਪ੍ਰਸ਼ਾਸਨ ਤਾਂ ਜਦੋਂ ਉਦੋਂ ਹੀ ਕਾਰਵਾਈ ਕਰ ਦਿੰਦਾ ਹੈ।
ਉਹਦੇ 'ਚ ਬਿਲਕੁਲ ਜੀ।
ਪਰ ਗਲਤੀਆਂ ਸਾਡੀਆਂ ਆਪਣੀਆਂ ਜੀ, ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਹੈਗਾ।
ਆਪਣੀਆਂ।
ਮੈਂ ਸਭ ਨੂੰ ਇਹੀ ਬੇਨਤੀ ਕਰਦਾ, ਆਪਣੇ ਪਿੰਡ ਵਾਸੀਆਂ ਨੂੰ ਵੀ ਜਾਂ ਜਿਹੜੇ ਲੋਕ ਸੁਣਦੇ ਸਾਡੀ ਆਵਾਜ਼ ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਜਿਸ ਪਿੰਡ ਇੱਦਾਂ ਦੀ ਕੋਈ ਗੱਲਬਾਤ ਹੈਗੀ ਨਸ਼ਾ ਵਿਕਰੀ ਦੀ ਜਾਂ ਨਸ਼ਾ ਕੋਈ ਬੱਚਾ ਖਾਂਦਾ ਹੈਗਾ, ਤਾਂ ਉਹਦਾ ਇਲਾਜ ਕਰਾਇਆ ਜਾਵੇ, ਚਾਹੇ ਪਿੰਡ ਪੰਚਾਇਤ ਆਪਣੇ ਵੱਲੋਂ ਕਰਾਵੇ, ਚਾਹੇ ਆਪਣੇ ਜੋ ਸਰਕਾਰ ਹੈ ਉਹਦੇ ਵੱਲ ਤੋਂ ਕਰਾਵੇ।
ਰੋੜੀ ਸਾਹਿਬ ਨੂੰ ਦੱਸ ਦਿੱਤਾ ਜਾਵੇ, ਉਹਨਾਂ ਨੇ ਬਹੁਤ ਬੱਚਿਆਂ ਦੇ ਕਰਾਏ। ਉਹ ਤਾਂ ਆਪ ਕਹਿੰਦੇ ਨੇ ਕਿ ਮੈਨੂੰ ਦੱਸੋ ਤੁਸੀਂ, ਜੇ ਕੋਈ ਇਦਾਂ ਦਾ ਹੈ ਪਰਸਨ ਮੇਰੇ ਕੋਲ ਲੈ ਕੇ ਆਓ, ਗੁਪਤ ਰੂਪ ਵਿੱਚ ਲੈ ਕੇ ਆਓ, ਓਪਨਲੀ ਮੈਂ ਨਾ ਲੈ ਕੇ ਆਓ, ਮੈਂ ਉਹਦਾ ਇਲਾਜ ਕਰਾਉਣ ਨੂੰ ਬੈਠਾ ਹਾਂ।
ਰੋੜੀ ਸਾਹਿਬ ਨੇ ਉਹਦੀ ਇੱਕੋ ਹੀ, ਜਿੱਥੇ ਵੀ ਆਪਾਂ ਜਾਂਦੇ ਹਾਂ ਜਾਂ ਉਹਨਾਂ ਨਾਲ ਮਿਲਦੇ ਹਾਂ ਜਾਂ ਉਹ ਵੀ ਕਿਤੇ ਜਾਂਦੇ, ਉਹ ਇੱਕੋ ਗੱਲ ਜ਼ਰੂਰ ਕਹਿੰਦੇ ਸਾਡੇ ਸਾਰੀਆਂ ਪੰਚਾਇਤਾਂ ਨੂੰ ਕਿ ਮੇਰੇ ਕੋਲ ਕੰਮ ਵਾਸਤੇ ਜਾਂ ਮਰਜ਼ੀ ਦਿਨ ਰਾਤ ਆਓ, ਨਸ਼ੇ ਵਾਲੇ ਵਾਸਤੇ ਮੇਰੇ ਵਾਸਤੇ ਨਹੀਂ ਆਉਣਾ। ਜਿਹੜਾ ਬੱਚਾ ਮਤਲਬ ਨਸ਼ੇ 'ਚ ਕੋਈ ਫਸ ਗਿਆ, ਕੋਈ ਵੇਚਦਾ, ਪੁਲਿਸ ਨੇ ਪਕੜ ਲਿਆ, ਕਿ ਤੁਸੀਂ ਕਹੋ ਕਿ ਉਸ ਬੰਦੇ ਨੂੰ ਮੈਂ ਛਡਾਉਣਾ, ਉਹ ਮੈਂ ਕੰਮ ਕਦੇ ਨਹੀਂ ਕਰਨਾ, ਚਾਹੇ ਕਿ ਉਹ ਪਿੰਡ ਦਾ ਜਿੰਨਾ ਮਰਜ਼ੀ ਖਾਸ ਬੰਦਾ ਹੋਵੇ। ਇਹ ਵੀ ਨਹੀਂ ਕਿਹਾ ਕਿ ਚਾਹੇ ਉਹ ਬੰਦਾ ਮੇਰਾ ਹੀ ਪਾਰਟੀ ਦਾ ਬੰਦਾ ਹੋਵੇ, ਮੈਂ ਉਸ ਬੰਦੇ ਦੀ ਮਦਦ ਨਹੀਂ ਕਰਨੀ ਜਿਹੜਾ ਬੰਦਾ ਨਸ਼ੇ ਦੇ ਨਾਲ ਤੁਰਿਆ ਹੋਇਆ ਹੈ। ਬਾਕੀ ਰੋੜੀ ਸਾਹਿਬ ਨੇ ਸਾਨੂੰ ਇਹ ਬਹੁਤ ਵਾਰ ਕਿਹਾ ਹੈਗਾ ਕਿ ਅਗਰ ਕੋਈ ਇੱਦਾਂ ਦਾ ਬੱਚਾ ਹੈਗਾ ਲੱਗਦਾ ਤੁਹਾਨੂੰ, ਤੁਸੀਂ ਸਾਨੂੰ ਦੱਸੋ, ਅਸੀਂ ਆਪਣੇ ਰੋੜੀ ਸਾਹਿਬ ਨੇ ਇਹ ਕਿਹਾ ਮੈਂ ਆਪਣੇ ਖਰਚੇ ਤੇ ਉਹਦਾ ਇਲਾਜ ਕਰਾ ਦੂੰਗਾ ਜੀ। ਇਹ ਸਾਡੇ ਵਾਸਤੇ ਤਾਂ ਬਹੁਤ ਬੜੀ ਮਾਣ ਦੀ ਗੱਲ ਹੈ। ਬਾਕੀ ਪਹਿਲ ਤਾਂ ਬਈ ਸਾਨੂੰ ਕਰਨੀ ਪੈਣੀ ਹੈ।
ਬਿਲਕੁਲ।
ਤੇ ਅਸੀਂ ਕਰਾਂਗੇ ਵੀ। ਸਾਡੇ ਪਿੰਡ ਖੈਰ ਇੱਦਾਂ ਦੀ ਗੱਲ ਨਹੀਂ, ਬੜੀ ਕਿਰਪਾ ਮਹਾਰਾਜ ਦੀ, ਫਿਲਹਾਲ ਤਾਂ ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ ਗੀ। ਜੇ ਨੈਕਸਟ ਟਾਈਮ ਸਾਨੂੰ ਕੋਈ ਗੱਲਬਾਤ ਲੱਗੀ ਕਿ ਸਾਡਾ ਬੱਚਾ ਵਿਗੜ ਰਿਹਾ ਹੈ ਜਾਂ ਇਹ ਕੋਈ ਗਲਤ ਬੰਦਾ ਬਾਹਰੋਂ ਗਲਤ ਬੰਦਾ ਆ ਰਿਹਾ ਪਿੰਡ, ਤਾਂ ਆਪਾਂ ਉਹਦੇ ਪੂਰੀ ਨਕੇਲ ਕੱਸਾਂਗੇ, ਉਹਦੀ ਕਾਰਵਾਈ ਕਰਾਵਾਂਗੇ ਜੀ।
ਹਾਂਜੀ, ਤੇ ਇੱਕ ਫਿਰ ਨਹੀਂ ਤੇ ਚਾਰੇ ਕੈਮਰੇ ਲਵਾਏ ਜ਼ਰੂਰ।
ਹਾਂਜੀ ਭਾਜੀ, ਇਹ ਤਾਂ ਚਲੋ ਹੁਣ ਤੁਸੀਂ ਸਾਡੇ ਭਾਈ ਹੈਗੇ, ਆਪਾਂ ਗੱਲ ਕਰ ਰਹੇ ਹਾਂ। ਇਹ ਜਿਹੜੇ ਕੰਮ ਹੈ ਭਾਜੀ ਗਲੀਆਂ ਨਾਲੀਆਂ ਦੇ ਜਾਂ ਇਹ ਕੈਮਰੇ, ਇਹ ਤਾਂ ਬਹੁਤ ਛੋਟੇ ਜਿਹੇ ਕੰਮ ਹੈ, ਕੰਮ ਨਾ। ਇਹ ਤਾਂ ਆਪਾਂ ਜਦ ਮਰਜ਼ੀ।
ਇਹ ਇਸ ਲਈ ਕਹਿ ਰਿਹਾ ਮੈਂ ਕਿ ਕੋਈ ਪਿੰਡ ਵਿੱਚੋਂ ਸਾਡੇ ਵਾਰਦਾਤ ਕਰਕੇ, ਕੋਈ ਉੱਦਾਂ ਦੀ ਵਾਰਦਾਤ ਕਰਕੇ, ਜਿੱਦਾਂ ਹੁਣ ਤੁਹਾਨੂੰ ਪਤਾ ਟਾਈਮ ਬਹੁਤ ਮਾੜਾ ਚੱਲ ਰਿਹਾ, ਨਿਕਲ ਨਹੀਂ ਸਕਦਾ, ਵੀ ਸਾਡੀ ਨਿਗਾਹ 'ਚ ਆ ਸਕਦਾ ਕਿ ਕੌਣ ਗਿਆ ਕੌਣ ਆਇਆ, ਕਿ ਸਾਡੇ ਪਿੰਡ ਵਿੱਚ ਕੌਣ ਪਾਉਂਦਾ। ਇਹ ਸਾਰਾ ਸਿਸਟਮ ਮੇਰਾ ਕਹਿਣਾ ਸਰਪੰਚ ਦੇ ਅੰਡਰ ਹੋਵੇ ਨਾ ਜੇ ਤਾਂ, ਜਾਣੀ ਮੇਰੀ ਸੋਚਣੀ ਹੈ ਕਿ ਪੰਜਾਬ ਜੇ ਸਾਰੇ ਸਰਪੰਚ ਇੱਦਾਂ ਹੋ ਜਾਣ ਨਾ ਜਿਸ ਤਰ੍ਹਾਂ ਤੁਹਾਡੀ ਸੋਚ ਹੈ, ਨਸ਼ਾ ਕਿਤੇ ਪੰਜਾਬ 'ਚ ਨਹੀਂ ਆ ਸਕਦਾ।
ਹਾਂਜੀ ਭਾਜੀ, ਅਸੀਂ ਤਾਂ ਚਲੋ ਹਾਲੇ ਤਾਂ ਸਾਡੀ ਸ਼ੁਰੂਆਤ ਹੋਈ ਹੈ। ਆਪਾਂ ਤੁਸੀਂ ਅਗਲੇ 1-1.5 ਸਾਲ ਬਾਅਦ ਜਾ ਕੇ ਦੁਬਾਰਾ ਆਪਾਂ ਫਿਰ ਬੈਠਾਂਗੇ, ਮਹਾਰਾਜ ਤੰਦਰੁਸਤੀ ਬਖਸ਼ੇ ਜੀ, ਤਾਂ ਆਪਾਂ ਤੁਹਾਨੂੰ ਉਸ ਟਾਈਮ ਦੱਸਾਂਗੇ ਕਿ ਅਸੀਂ ਆਹ ਕੰਮ ਕਰਾਤੇ ਜੀ ਇੱਕ ਸਾਲ 'ਚ। ਬਾਕੀ ਸਾਨੂੰ ਬੜਾ ਮਾਣ ਹੈ ਜੀ ਆਪਣੇ ਡਿਪਟੀ ਸਪੀਕਰ ਸਰਦਾਰ ਜੈ ਕਿਸ਼ਨ ਸਿੰਘ ਰੌੜੀ ਤੇ ਕਿ ਸਾਡੀ ਉਹ ਹਰ ਗੱਲ ਮੰਨਣਗੇ ਔਰ ਸਾਡੀਆਂ ਹਰ ਜਿਹੜੀਆਂ ਜ਼ਰੂਰਤਾਂ ਉਹਨਾਂ ਨੂੰ ਪੂਰਾ ਕਰਨਗੇ। ਤੇ ਇਹ ਤੁਹਾਡੇ ਨਾਲ ਆਪਾਂ ਗੱਲ ਫਿਰ ਪੂਰੇ ਇੱਕ ਸਾਲ ਬਾਅਦ ਕਰਾਂਗੇ ਜੀ ਕਿ ਤੁਸੀਂ ਜਦੋਂ ਆਪਾਂ ਬੈਠੇ ਸੀ ਅੱਜ ਤੋਂ ਇੱਕ ਸਾਲ ਪਹਿਲਾਂ, ਉਦੋਂ ਕੀ ਗੱਲ ਸੀਗੀ ਔਰ ਅੱਜ ਕੀ ਗੱਲ ਹੈ ਜੀ।
ਓਕੇ ਜੀ।
ਹਾਂਜੀ।
ਹੋ ਜੀ, ਬਾਕੀ ਤੁਸੀਂ ਸਾਨੂੰ ਟਾਈਮ ਦਿੱਤਾ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਟਾਈਮ ਦਿੱਤਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ ਵੀ, ਤੇ ਮੇਰੇ ਸਾਰਿਆਂ ਸੁਣਨ ਵਾਲਿਆਂ ਨੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।